ਬਾਈ ਸਿੱਧਾ ਸਵਾਲ ਪੁੱਛੂੰਗਾ, ਕੀ ਕਰਨ ਆਏ ਹੋ ਬਾਈ ਤੁਸੀਂ ਇੱਥੇ?
ਅਸੀਂ ਇੱਥੇ ਇਹਨਾਂ ਲੋਕਾਂ ਦੀ ਬਾਂਹ ਫੜਨ ਆਏ ਹਾਂ। ਸਾਡੇ ਤੋਂ ਵੇਖੇ ਨਹੀਂ ਜਾਂਦੇ ਲੋਕ, ਜਿਹੜੇ ਸਾਡੇ ਲੋਕ ਅੱਜ ਤੰਗ ਹੋ ਰਹੇ ਆ ਜਾਂ ਸਾਡੇ ਲੋਕ ਅੱਜ ਦੁਖੀ ਆ, ਵੀ ਅਸੀਂ ਉਹਨਾਂ ਦੀ ਬਾਂਹ ਫੜਨ ਵਾਸਤੇ ਆਏ।
ਇਹ ਤਾਂ ਕੰਮ ਬਈ ਸਰਕਾਰਾਂ ਦਾ ਹੈ, ਤੁਸੀਂ ਕਿਉਂ ਕਰ ਰਹੇ ਹੋ?
ਨਹੀਂ ਦੇਖੋ, ਸਰਕਾਰਾਂ ਤੇ ਮੇਰੇ ਹਿਸਾਬ ਦੇ ਨਾਲ ਕਿਤੇ ਬੌੜਦੀਆਂ ਨਹੀਂ, ਬਾਅਦ ਦੇ ਵਿੱਚ ਲਾਰੇ ਬਥੇਰੇ ਲਾਉਂਦੀਆਂ ਸਰਕਾਰਾਂ ਵੀ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਪਰ ਸਰਕਾਰਾਂ ਨਹੀਂ ਬੌੜਦੀਆਂ।
ਹੂੰ ਹੂੰ
ਸੋ ਇਸ ਕਰਕੇ ਸਰਕਾਰਾਂ ਅੱਜ ਹੈ ਕੱਲ੍ਹ ਨਹੀਂ ਹੋਣਗੀਆਂ, ਕੱਲ੍ਹ ਹੋਣਗੀਆਂ, ਪਰਸੋਂ ਨਹੀਂ ਹੋਣਗੀਆਂ।
ਹੂੰ
ਸੋ ਇਸ ਕਰਕੇ ਜਿਹੜਾ ਪੰਥ ਹੈ ਨਾ, ਪੰਥ ਜੁਗੋ ਜੁਗ ਅਟੱਲ ਹੈ।
ਹੂੰ
ਤੇ ਪੰਥ ਹਮੇਸ਼ਾ ਜਿੱਥੇ ਬਿਪਤਾ ਪੈਂਦੀ ਆ, ਜਿੱਥੇ ਸੰਕਟ ਆਉਂਦਾ ਵਾ ਜਾਂ ਮਾੜਾ ਸਮਾਂ ਆਉਂਦਾ, ਪੰਥ ਉੱਥੇ ਖੜਦਾ ਆ। ਪਹਿਲਾਂ ਵੀ ਖੜਦਾ ਆ ਤੇ ਹੁਣ ਵੀ ਆ ਕੇ ਇਹ ਪੰਥ ਖੜਿਆ।
ਅੱਗੇ ਨੂੰ ਹੋਈ ਚੱਲੋ। ਲੋਕ ਕਹਿੰਦੇ ਵੀ ਜਦੋਂ ਭਾਰਤ ਦੇ ਵਿੱਚ ਕਿਸੇ ਵੀ ਥਾਂ ਦੇ ਉੱਪਰ ਜਦੋਂ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਭੱਜ ਕੇ ਪਹਿਲਾਂ ਕਾ- ਜਿਹੜਾ ਹੈਗਾ ਹੈ ਉਹ ਸਭ ਤੋਂ ਅੱਗੇ ਹੁੰਦਾ ਹੈ, ਪਰ ਜਦੋਂ ਪੰਜਾਬ ਦੇ ਉੱਪਰ ਮੁਸੀਬਤ ਆਈ ਤੇ ਵੀ ਆਏ ਲੋਕ ਸੇਵਾ ਕਰਨ ਦੇ ਲਈ, ਮਦਦ ਕਰਨ ਲਈ?
ਨਹੀਂ ਨਹੀਂ, ਪੰਜਾਬੀਆਂ ਵਾਸਤੇ ਕਿਹਨੇ ਆਉਣਾ? ਕਦੀ ਕਦੀ ਰਾਜਿਆਂ ਵਾਸਤੇ ਵੀ ਨੌਕਰ ਮਦਦ ਕਰ ਸਕਦੇ ਆ, ਰਾਜੇ ਦੀ ਮਦਦ ਕਰ ਸਕਦੇ ਆ ਨੌਕਰਾਂ ਦੀ, ਨੌਕਰ ਰਾਜੇ ਦੀ ਮਦਦ ਨਹੀਂ ਕਰਦਾ।
ਹੂੰ
ਪੰਜਾਬ ਰਾਜਾ ਵਾ ਤੇ ਹੋਰ ਜਿੰਨੇ ਵੀ ਇੰਡੀਆ ਦੇ ਸੂਬੇ ਸਾਡੇ ਨੌਕਰ ਆ ਪੰਜਾਬ ਦੇ।
ਹੂੰ ਹੂੰ
ਸੋ ਇਸ ਕਰਕੇ ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ, ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ, ਸਾਨੂੰ ਨਹੀਂ ਲੋੜ ਨੌਕਰਾਂ ਦੀ।
ਹੂੰ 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 ਹੂੰ
ਅਸੀਂ ਰਾਜੇ ਹਾਂ, ਅਸੀਂ ਰਾਜੇ ਹਾਂ ਤੇ ਰਾਜਿਆਂ ਨੂੰ ਕਾਹਦੀ ਲੋੜ? ਅਸੀਂ ਆਪ ਸਾਡੇ ਭਰਾਵਾਂ ਨਾਲ ਖੜੇ ਹਾਂ ਯਾਰ, ਕਿੱਡੀ ਕੁ ਗੱਲ ਆ ਕਿਤੇ।
ਹੂੰ
ਅਸੀਂ ਕਿਸੇ ਅੱਗੇ ਪੁਕਾਰ ਨਹੀਂ ਕਰਦੇ, ਕੋਈ ਬਿਹਾਰ ਦਾ, ਕੋਈ ਯੂਪੀ ਦਾ, ਕੋਈ ਐਮਪੀ ਦਾ, ਕਿਸੇ ਅੱਗੇ ਪੁਕਾਰ ਨਹੀਂ ਕਰਦੇ।
ਹੂੰ
ਹਾਂ, ਸਾਡੇ ਭਰਾ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਬੈਠੇ ਆ, ਉਹ ਸਾਡੇ ਨਾਲ ਆ, ਉਹਨਾਂ ਦੇ ਸਾਨੂੰ ਫੋਨ ਵੀ ਆ ਰਹੇ ਆ, ਹਮਦਰਦੀ ਦੇ ਫੋਨ ਆ ਰਹੇ ਆ, ਤੇ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਇੱਥੇ ਸਨੇਹ ਲਾ ਕੇ ਸਾਡੇ ਕੋਲ ਇੱਥੇ ਸਾਰਾ ਸਮਾਨ ਮੁਹੱਈਆ ਕਰਵਾ ਰਹੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਪੰਜਾਬ ਰਾਜਾ, ਪੰਜਾਬ ਨੂੰ ਕਿਸੇ ਦੂਜੇ ਦੀ ਪਰਵਾਹ ਨਹੀਂ, ਕੋਈ ਆਵੇ ਚਾਹੇ ਨਾ ਆਵੇ, ਅਸੀਂ ਖੜਨ ਵਾਲੇ ਹੈਗੇ। ਪੰਜਾਬੀ ਪੰਜਾਬੀ ਕੌਮ ਕਿਤੇ ਇੱਥੇ ਖਤਮ ਹੋ ਗਈ ਹੈ?
ਹੂੰ
ਅਸੀਂ ਜਿੰਨਾ ਚਿਰ ਖੜੇ ਹਾਂ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ, ਜਿੱਥੋਂ ਵੀ ਤੱਕ ਅਸੀਂ ਸਾਥ ਦੇਵਾਂਗੇ, ਪੂਰਾ ਡਟ ਕੇ ਸਾਥ ਦੇਵਾਂਗੇ। ਇੱਕ ਪਾਸੇ ਆਸਟ੍ਰੇਲੀਆ ਦਾ ਝੰਡਾ ਲੱਗਾ ਹੋਵੇ, ਇੱਕ ਪਾਸੇ ਇੰਡੀਆ ਦਾ ਝੰਡਾ ਲੱਗਾ ਹੋਵੇ, ਅਮਰੀਕਾ ਦਾ ਲੱਗਾ ਹੋਵੇ, ਕੈਨੇਡਾ ਦਾ ਝੰਡਾ ਲੱਗਾ ਹੋਵੇ, ਕਿਸੇ ਵੀ ਦੇਸ਼ ਦਾ ਝੰਡਾ ਲੱਗਾ ਹੋਵੇ, ਦੁਨੀਆ ਦੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਝੰਡਾ ਲੱਗਾ ਹੋਵੇ, ਉਹਨਾਂ ਝੰਡਿਆਂ ਥੱਲਿਓਂ ਕਿਸੇ ਨੂੰ ਬੁਰਕੀ ਦੀ ਆਸ ਨਹੀਂ ਹੁੰਦੀ। ਤੇ ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੋਵੇ, ਉੱਥੇ ਲੋਕ ਵੇਖ ਕੇ ਜਾਂਦੇ ਵੀ ਇੱਥੇ ਰਹਿਣ ਵਾਸਤੇ ਟਿਕਾਣਾ ਮਿਲ ਸਕਦਾ, ਖਾਣ ਵਾਸਤੇ ਰੋਟੀ ਮਿਲ ਸਕਦੀ ਆ, ਪਹਿਨਣ ਵਾਸਤੇ ਕੱਪੜਾ ਮਿਲ ਸਕਦਾ, ਵਰਤਣ ਵਾਸਤੇ ਧਨ ਮਿਲ ਸਕਦਾ।
ਹੂੰ
ਸੋ ਇਸ ਕਰਕੇ ਇਹ ਨਿਸ਼ਾਨ ਸਾਹਿਬ ਦੀ ਅਹਿਮੀਅਤ ਆ।
ਹੂੰ
ਸਾਨੂੰ ਕਿਸੇ ਪਾਰਟੀ ਦੇ, ਕਿਸੇ ਦੇਸ਼ ਦੇ ਰਾਜੇ ਦੇ ਝੰਡੇ ਦੀ ਫਿਕਰ ਨਹੀਂ ਆ। ਸਾਡਾ ਨਿਸ਼ਾਨ ਸਾਹਿਬ ਜਿੰਨਾ ਚਿਰ ਝੂਲਦਾ ਨਾ, ਓਨਾ ਚਿਰ ਸਾਨੂੰ ਕੋਈ ਨਹੀਂ ਮਾਰ ਸਕਦਾ, ਕੋਈ ਝੁਕਾ ਨਹੀਂ ਸਕਦਾ, ਅਸੀਂ ਡੋਲ ਨਹੀਂ ਸਕਦੇ, ਓਨਾ ਚਿਰ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ।
ਕੁਝ ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਬਹੁਤ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਸੀ, ਵਾਇਰਲ ਕਾਫੀ ਹੋਈ, ਕਿ ਬਈ ਅੜਿੱਕਾ ਕਦੋਂ ਪਾਲੇ ਇਹ ਤੁਸੀਂ?
ਮਹਾਰਾਜ, ਅਸੀਂ ਖੜਾਂਗੇ, ਤੁਸੀਂ ਸੇਵਾ ਕਰਨੀ ਆ, ਤੁਸੀਂ ਪੱਠੇ ਵੱਢ ਰਹੇ ਹੋ। ਉਹ ਬਾਬਾ ਜੀ ਮੈਂ ਮਰ ਕੇ ਉਧਰ
ਯਾਰ, ਸੰਗਤਾਂ ਹੀ ਸੇਵਾ ਕਰਨੇ, ਤੁਹਾਡਾ ਲੀਡਰ ਨੇ ਕਹਿੰਦੇ ਸੇਵਾ ਕੀਤੀ।
ਅਸੀਂ ਨਹੀਂ ਜੀ ਅੜਿੱਕਾ ਤੇ ਦੇਖੋ ਜੀ ਇਹ ਸਰਕਾਰਾਂ ਪਾਉਂਦੀਆਂ ਵਾ।
ਹੂੰ
ਆਪਾਂ ਤੇ ਜਦੋਂ ਕਹਿੰਦੇ ਹੁੰਦੇ ਆ ਵੀ ਅੜਿੱਕੇ ਤੇ ਅਸੀਂ ਅੜਿੱਕੇ ਅਸੀਂ ਪਾਉਣੇ ਆ, ਇਹ ਸਰਕਾਰਾਂ ਦਾ ਕੰਮ ਸੀ। ਵੇਖੋ, ਸਾਡੇ ਤੋਂ ਰੋਂਦੇ ਹੋਏ ਕਿਸਾਨ ਨਹੀਂ ਵੇਖੇ ਜਾਂਦੇ। ਆਂਦੇ ਜਦੋਂ ਕਿਸਾਨ ਆਪਣੀ ਫਸਲ ਪਾਲਦਾ ਨਾ, ਪੁੱਤਾਂ ਦੀ ਤਰ੍ਹਾਂ ਪਾਲਦਾ ਹੈ, ਤੇ ਅੱਜ ਉਹ ਪੁੱਤ ਉਹਦਾ ਪਾਣੀ ਦੇ ਥੱਲੇ ਨੱਪਿਆ ਹੋਇਆ ਵਾ।
ਹੂੰ ਹੂੰ
ਇੱਥੇ ਕਿਸਾਨ ਰੋਜ਼ ਨਿਗਾਹ ਮਾਰਦੇ ਥੱਲੇ ਗੰਦੇ ਪਾਣੀ ਨੂੰ, ਦਰਿਆ ਦੇ ਪਾਣੀ ਨੂੰ, ਵੀ ਸ਼ਾਇਦ ਸਾਨੂੰ ਆਪਣੇ ਪੁੱਤ ਦੇ ਦਰਸ਼ਨ ਹੋ ਜਾਣ, ਵੀ ਸਾਡੀ ਫਸਲ ਦੇ ਦਰਸ਼ਨ ਹੋ ਜਾਣ, ਤੇ ਸਾਡੇ ਤੋਂ ਕਿਸਾਨ ਦੇਖੇ ਨਹੀਂ ਜਾਂਦੇ।
ਹੂੰ ਹੂੰ
ਅਸੀਂ ਆ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਆਏ ਆ, ਅਸੀਂ ਆ ਕੇ ਉਹਨਾਂ ਭੁੱਖੇ ਮਰਦੇ ਪਸ਼ੂਆਂ ਨੂੰ ਰਾਸ਼ਨ ਵੰਡਣ ਆਏ ਆ ਜਾਂ ਉਹਨਾਂ ਤੱਕ ਚਾਰਾ ਪਹੁੰਚਾਉਣ ਆਏ ਆ। ਅਸੀਂ ਲੋਕਾਂ ਦੇ ਜਿਹੜੇ ਪਾਣੀ 'ਚ ਘਰ ਡੁੱਬੇ ਆ, ਉਹਨਾਂ ਦੀਆਂ ਰਸੋਈਆਂ ਤੱਕ ਰਾਸ਼ਨ ਪਹੁੰਚਾਉਣ ਆਏ ਆ। ਤੇ ਇਹ ਜਿਹੜਾ ਇਹ ਸਰਕਾਰਾਂ ਅੜਿੱਕਾ ਬਣਦੀਆਂ ਵੀ ਇਹਨਾਂ ਨੇ ਰਾਸ਼ਨ ਹੀ ਰੋਕ ਲਿਆ ਪਤੰਦਰਾਂ ਨੇ, ਕੋਲੋਂ ਦੇਣਾ ਤਾਂ ਕੀ, ਕੋਲੋਂ ਸੇਵਾ ਤਾਂ ਕੀ ਕਰਨੀ, ਜਿਹੜੇ ਆਏ ਸੀ ਉੱਥੇ ਟਰਾਲੇ ਭਰ ਕੇ, ਟਰੱਕ ਭਰ ਕੇ, ਉਹੀ ਰੋਕ ਕੇ ਬਹਿ ਗਏ। ਸੋ ਉਹਦੇ ਕਰਕੇ ਅੜਿੱਕੇ ਇਹ ਬਣਦੇ ਆ। ਕਦੀ ਸਿੱਖ ਵੀ ਅੜਿੱਕਾ ਬਣਿਆ? ਸਿੱਖ ਦੇ ਹਮੇਸ਼ਾ ਆ ਕੇ ਬਾਂਹ ਫੜਦਾ, ਸਿੱਖ ਹਮੇਸ਼ਾ ਆ ਕੇ ਨਾਲ ਖੜਦਾ, ਸਿੱਖ ਅੜਿੱਕਾ ਨਹੀਂ ਬਣਦੇ, ਅੜਿੱਕੇ ਤੋੜਦੇ ਜ਼ਰੂਰ ਆ ਸਿੱਖ ਜੀ।
ਹੂੰ। ਅੱਛਾ ਬਾਈ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੇ ਦੀ ਫੋਟੋ ਫੜੀ ਹੋਈ ਹੈ, ਵੀ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਦੀ ਫੋਟੋ ਫੜਨ ਵੇਲੇ, ਕਿਉਂਕਿ ਸਰਕਾਰ ਦੇ ਨੁਮਾਇੰਦੇ ਬਹੁਤ ਘੁੰਮਦੇ ਪਏ ਨੇ?
ਦਿੱਕਤ ਆ ਵੀ ਜਾਵੇ, ਖੜੇ ਆ, ਫਿਰ ਕਿਹੜੀ ਗੱਲ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਪਹਿਲਾਂ ਖੜੇ ਆ, ਜਦੋਂ ਐਨ ਐਸ ਏ ਵਾਲਾ ਦੌਰ ਚੱਲਿਆ, ਜਦੋਂ ਘਰਾਂ 'ਚ ਪੁਲਿਸ ਦੇ ਛਾਪੇ ਆਏ, ਭਾਰਤ ਦੀ ਹਰੇਕ ਏਜੰਸੀ ਨੇ ਸਾਡੀ ਪੁੱਛ ਪੜਤਾਲ ਕੀਤੀ ਵੀ ਇਹ ਬੰਦੇ ਕਿੱਥੋਂ ਉੱਠ ਕੇ ਭਾਈ ਸਾਹਿਬ ਦਾ ਸਾਥ ਦੇ ਰਹੇ ਆ।
ਹੂੰ ਹੂੰ
ਅਸੀਂ ਉਦੋਂ ਨਹੀਂ ਅਸੀਂ ਉਦੋਂ ਨਹੀਂ ਡੋਲੇ ਜਦੋਂ ਸਰਕਾਰ ਨੇ ਸਾਡੇ ਉੱਪਰ ਪਰਚੇ ਪਾਏ, ਸਾਡੇ ਨੌਜਵਾਨ ਜੇਲ੍ਹਾਂ ਦੇ ਅੰਦਰ ਸੁੱਟੇ, ਅਸੀਂ ਘਰੋਂ ਬੇਘਰ ਛੇ ਮਹੀਨੇ ਰਹੇ, ਮੈਂ ਤੇ ਰਜਿੰਦਰ ਸਿੰਘ, ਅਸੀਂ ਉਦੋਂ ਨਹੀਂ ਡੋਲੇ, ਅਸੀਂ ਹੁਣ ਡੋਲ ਜਾਂਗੇ? ਅਸੀਂ ਡੋਲਦੇ ਨਹੀਂ। ਜਿਹਦੇ ਨਾਲ ਖੜੇ ਆ ਤੇ ਖੜੇ ਆ, ਦਿਲੋਂ ਖੜੇ ਆ।
ਹੂੰ
ਸਾਡੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ ਦੇ ਨਾਲ ਜਦੋਂ ਆਪਣਾ ਮੋਰਚਾ ਚੱਲਿਆ, ਉਦੋਂ ਦੀ ਸਾਡੀ ਸਾਂਝ ਸੀ, ਤੇ ਇਹ ਕਰਕੇ ਅੱਜ ਵੀ ਅਸੀਂ ਇਹ ਨੌਜਵਾਨ ਸਰੀਰ ਕਰਕੇ ਦੁਨੀਆ ਤੋਂ ਚਲ ਗਿਆ। ਜਿੰਨਾ ਚਿਰ ਜਿਉਂਦੇ ਆ ਇਹਨਾਂ ਨੌਜਵਾਨਾਂ ਨੂੰ, ਮਤਲਬ ਇਹਨਾਂ ਦੀ ਆਵਾਜ਼ ਨਹੀਂ ਅਸੀਂ ਵੀ ਕਹਿੰਦੇ ਸੀ ਨਾ ਉਦੋਂ ਵੀ ਦੀਪ ਸਿੱਧੂ ਭੱਜ ਗਿਆ, ਜਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਦੌਰ ਚੱਲਿਆ, ਅੰਮ੍ਰਿਤਪਾਲ ਸਿੰਘ ਭੱਜ ਗਿਆ, ਤੇ ਖੜ ਗਏ ਦੋਵੇਂ ਆ ਗਏ। ਇੱਥੇ ਅੰਮ੍ਰਿਤਪਾਲ ਵੀ ਖੜਿਆ ਤੇ ਇੱਥੇ ਦੀਪ ਸਿੱਧੂ ਵੀ ਖੜਿਆ, ਦੂਜੇ ਕਿੱਥੇ ਅੱਜ?
ਹੂੰ
ਵਿਖਾਓ ਆ, ਇੱਧਰਲੇ ਪਾਸਿਓਂ ਲੈ ਜਾਓ ਤੇ ਉੱਧਰਲੇ ਪਾਸੇ ਤੱਕ ਲੈ ਜਾਓ ਜਿੱਥੇ ਪਾਣੀ ਆ, ਜੇ ਹੈਗਾ ਕੋਈ ਤੇ ਵਿਖਾ ਦਿਓ।
ਹੂੰ
ਆਹ ਤੇ ਦੋਵੇਂ ਖੜੇ ਆ, ਇਹ ਤੇ ਮਰਦ ਆ ਨਾ, ਇਹ ਦੋਵੇਂ ਖੜੇ ਆ ਤੇ ਇਹਨਾਂ ਨੂੰ ਖਿਲਾਰਿਆ ਅਸੀਂ। ਜਿੰਨਾ ਚਿਰ ਮਹਾਰਾਜ ਦੀ ਕਿਰਪਾ ਸਿਰ ਤੇ ਮਿਹਰ ਭਰਿਆ ਹੱਥ ਆ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਤੇ ਮਹਾਰਾਜ ਕਿਰਪਾ ਕਰੇ ਜਲਦੀ ਤੋਂ ਜਲਦੀ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਰਿਹਾ ਵੀ ਪੰਥ ਕਰਵਾਊਗਾ ਤਕੜੇ ਹੋ ਕੇ। ਸੋ ਸੱਚੇ ਸਤਿਗੁਰੂ ਜੀ ਨੇ ਇਹ ਕਿਰਪਾ ਕਰਨੀ। ਸੋ ਇਸ ਕਰਕੇ ਤਸਵੀਰਾਂ ਵਾਸਤੇ ਪ੍ਰੋਬਲਮਾਂ ਆ ਸਕਦੀਆਂ, ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ, ਸੱਚ ਦਾ ਸਾਥ ਦੇ ਰਹੇ ਹਾਂ, ਤੇ ਜੋ ਸੱਚ ਦਾ ਰਾਹ ਹੀ ਇਦਾਂ ਦਾ ਹੁੰਦਾ।
ਕੋਈ ਜਿਹੜਾ ਜੰਗਲ ਦੇ ਵਿੱਚ ਸ਼ੇਰ ਥੋੜ੍ਹੇ ਹੀ ਹੁੰਦੇ ਆ, ਜੰਗਲ ਦੇ ਵਿੱਚ ਜੇ ਸ਼ੇਰ ਹੀ ਤੁਰੇ ਫਿਰਨ ਵਾਧੂ ਤੇ ਫਿਰ ਸ਼ੇਰ ਦੀ ਅਹਿਮੀਅਤ ਘੱਟ ਜਾਂਦੀ ਆ।
ਹੂੰ ਹੂੰ
ਸੋ ਇਸ ਕਰਕੇ ਸਾਡੀ ਕੌਮ ਸ਼ੇਰਾਂ ਵਾਲੀ ਆ। ਅਸੀਂ ਭਾਵੇਂ ਦੋ ਪਰਸੈਂਟ ਆ, ਪਰ ਪੂਰੀ ਦੁਨੀਆ 'ਤੇ ਸਾਡਾ ਰਾਜ ਆ, ਪੂਰੀ ਦੁਨੀਆ 'ਤੇ ਸਿੱਖ ਬੈਠਾ ਵਾ, ਜਿੱਥੇ ਵੀ ਬੈਠਾ ਸਿੱਖ ਦੀ ਜੈ ਜੈਕਾਰ ਆ, ਸਿੱਖ ਦੀ ਮਹਿਮਾ ਹੁੰਦੀ ਆ, ਸਿੱਖ ਨੂੰ ਲੋਕ ਸਲਾਹੁੰਦੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਗੁਰੂ ਮਹਾਰਾਜ ਦਾ ਚਲਾਇਆ ਹੋਇਆ ਪੰਥ ਹੈ, ਗੁਰੂ ਮਹਾਰਾਜ ਦਾ ਚਲਾਇਆ ਹੋਇਆ ਸਿਧਾਂਤ ਆ, ਤੇ ਉਸ ਸਿਧਾਂਤ ਮੁਤਾਬਕ ਹੀ ਅਸੀਂ ਇਹ ਕਾਰਜ ਕਰ ਰਹੇ ਹਾਂ।
ਹੂੰ
ਸੋ ਦੋ ਪਰਸੈਂਟ ਉਹ ਸਾਡੀ ਸੋਚ ਨਹੀਂ ਹੋ ਸਕਦੀ ਆ, ਪਰ ਪਾਤਸ਼ਾਹ ਜੀ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ।
ਹੂੰ
ਅਸੀਂ ਤੇ ਅਸੀਂ ਤੇ ਵੱਡੀਆਂ ਵੱਡੀਆਂ ਜੰਗਾਂ ਵੀਹ ਵੀਹ ਜਣੇ ਲੜ ਗਏ, ਸਾਡੇ ਤੇ ਚਾਲੀ ਸੂਰਮੇ ਚਮਕੌਰ ਦੀ ਜਦੋਂ ਜੰਗ ਹੁੰਦੀ ਆ, ਚਮਕੌਰ ਦੀ ਜੰਗ ਦੇ ਵਿੱਚ ਦਸ ਲੱਖ ਦੇ ਨਾਲ ਮੱਥਾ ਲਾ ਗਏ।
ਹੂੰ ਹੂੰ
ਸੋ ਇਸ ਕਰਕੇ ਅਸੀਂ ਭਾਵੇਂ ਦੋ ਪਰਸੈਂਟ ਆ, ਪਰ ਪੂਰੀ ਦੁਨੀਆ 'ਤੇ ਇਸ ਟਾਈਮ ਸਿੱਖਾਂ ਦੇ ਨਿਸ਼ਾਨ ਸਾਹਿਬ ਝੂਲ ਰਹੇ ਆ, ਜੈ ਜੈਕਾਰ ਹੋ ਰਹੀ ਹੈ।
ਹੂੰ ਭਗਵੰਤ ਸਿੰਘ ਮਾਨ ਹੋਰੀ ਮੇਰੇ ਖਿਆਲ ਨਾਲ ਅੱਜ ਆਏ ਸੀਗੇ, ਮੇਰੇ ਕੁਝ ਦਿਨ ਪਹਿਲਾਂ ਆਏ ਸੀਗੇ।
ਆ ਪਰਸੋਂ ਆਏ, ਪਰਸੋਂ ਚੌਥ।
ਹਾਂ, ਤੇ ਇੱਥੋਂ ਇਹ ਇੱਧਰ ਆਏ ਸੀਗੇ ਬਈ, ਇਹ ਦੇਖ ਕੇ ਗਏ ਆ ਫੋਟੋਆਂ ਤੁਹਾਨੂੰ ਦੇਖ ਕੇ ਗਏ ਹੈਗੇ ਸਾਰਾ ਕੁਝ?
ਵੇਖੋ ਭਗਵੰਤ ਸਿੰਘ ਮਾਨ ਨਾ ਇੱਥੇ ਇੱਕ ਬੈਰੀਕੇਡ ਲਾਏ ਸੀ, ਜਿੱਥੇ ਸਾਡੀ ਆ ਗੱਡੀ ਖੜੀ ਆ ਨਾ, ਇੱਧਰਲੇ ਪਾਸੇ ਬੈਰੀਕੇਡ ਲਾਏ ਸੀ ਤੇ ਉਹ ਪੁਲ ਦੇ ਉੱਪਰੋਂ ਪਰਾਂ ਪਰਾਂ ਹੀ ਚਲ ਗਏ।
ਹੂੰ
ਸ਼ਾਇਦ ਉਹਨਾਂ ਦੇ ਕੋਈ ਉਹਨਾਂ ਨੇ ਪਹਿਲਾਂ ਉਹਨਾਂ ਦੀ ਟੀਮ ਨੇ ਸਰਵੇ ਕੀਤਾ ਹੋਊਗਾ ਵੀ ਅਗਲੇ ਪਾਸੇ ਦੇ ਸੰਤ ਜਰਨੈਲ ਸਿੰਘ ਉਹਨਾਂ ਦੀ ਤਸਵੀਰ ਲੱਗੀ, ਉੱਧਰ ਨਾ ਚੱਲ ਜਿਓ, ਉੱਧਰ ਨਾ ਚੱਲ ਜਿਓ।
ਹੂੰ ਪਸੰਦ ਨਹੀਂ ਕਰਦੇ ਬਈ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਤੇ ਕੌਣ ਪਸੰਦ ਕਰੂਗਾ? ਉਹ ਭਾਈ ਦਿਲਾਵਰ ਸਿੰਘ ਦੀ ਤਸਵੀਰ ਲੱਗੀ ਜਿਹਨੇ ਬੇਅੰਤਾ ਬੁੱਚੜ ਚਿਥੜੇ ਚਿਥੜੇ ਕਰਤਾ ਸੀ, ਉਹਨਾਂ ਨੂੰ ਕੌਣ ਪਸੰਦ ਕਰੂਗਾ ਯਾਰ?
ਹੂੰ
ਬੇਅੰਤੇ ਬੁੱਚੜ ਟੂ ਉਹਨਾਂ ਨੂੰ ਪਸੰਦ ਕਰਨਗੇ?
ਹੂੰ ਹੂੰ
ਇਹ ਹੋ ਹੀ ਨਹੀਂ ਸਕਦਾ। ਜਿਨ੍ਹਾਂ ਨੇ ਬੇਅੰਤੇ ਬੁੱਚੜ ਦੇ ਚਿਥੜੇ ਚਿਥੜੇ ਉਡਾ ਤੇ, ਉਹਨਾਂ ਨੂੰ ਪਸੰਦ ਕੌਣ ਕਰੂਗਾ?
ਹੂੰ
ਇਹ ਇਹ ਉਹ ਉੱਥੋਂ ਹੀ ਪਛਾਉਂ ਹੀ ਮੁੜ ਗਏ। ਚਲੋ ਉਹਨੇ ਵਾਅਦਾ ਕੀਤਾ ਵੀ ਮੈਂ ਉਹ ਵੀ ਇਹਨਾਂ ਨੂੰ ਦਊਂਗਾ ਜਿਹੜਾ ਮੁਆ ਮੁਆਵਜ਼ਾ ਬਣਦਾ ਵਾ, ਤੇ ਪਰ ਮੇਰੇ ਹਿਸਾਬ ਦੇ ਨਾਲ ਅਸੀਂ ਇੱਥੋਂ ਦੇ ਲੋਕਾਂ ਦੀ ਆਵਾਜ਼ ਲੈ ਕੇ ਤੇ ਅਪੀਲ ਕਰਦੇ ਹਾਂ ਵੀ ਜੇਕਰ ਤੁਸੀਂ ਕੁਝ ਦੇਣਾ ਹੀ ਆ ਨਾ ਇਹਨਾਂ ਨੂੰ, ਮਜ਼ਬੂਤ ਬੰਨ੍ਹ ਦੇ ਦਿਓ।
ਮੁਆਵਜ਼ਾ ਦਊਂਗਾ। ਹੂੰ ਹੂੰ ਹੂੰ
ਮਜ਼ਬੂਤ ਬੰਨ੍ਹ ਜੇਕਰ ਤੁਸੀਂ ਬੰਨ੍ਹ ਦੋਗੇ ਤੇ ਆਏ ਸਾਲ ਲੋਕ ਸੜਕਾਂ 'ਤੇ ਤਾਂ ਨਾ ਆਉਣਗੇ।
ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚੱਲ ਰਿਹਾ ਹੈ ਤੇ ਰਾਜ ਭਾਗ ਬੜਾ ਸੁਖਾਲਾ ਹੈ ਤੇ ਸੋਹਣਾ ਹੈਗਾ।
ਨਹੀਂ, ਇਹ ਤਾਂ ਕੋਰਾ ਝੂਠ ਆ। ਪੰਜਾਬ ਦੇ ਲੋਕਾਂ ਕੋਲੋਂ ਪੁੱਛ ਲੈਣਾ ਚਾਹੀਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਇੱਦਾਂ ਦਾ ਇਨਸਾਨ ਸੀ ਵੀ ਕੋਈ ਬੇਗਾਨੇ ਇਲਾਕੇ ਦੇ ਵਿੱਚ ਪੰਜਾਬ ਦੇਸ਼ ਤੋਂ ਬਾਹਰ ਵੀ ਕਿਤੇ ਆਫਤ ਆਈ ਹੁੰਦੀ ਨਾ, ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਭੰਡਾਰੇ ਖੋਲ੍ਹ ਦਿੰਦਾ ਖਜ਼ਾਨੇ ਵੀ ਅਨਾਜ ਲੈ ਜਾਓ ਜੀ, ਜੋ ਵੀ ਤੁਹਾਨੂੰ ਵੱਜਦਾ ਵੀ ਜਦੋਂ ਵੀ ਕੋਈ ਆਫਤ ਆਉਣੀ, ਕਿਤੇ ਸੋਕਾ ਪੈ ਗਿਆ, ਮੀਂਹ ਨਾ ਪਏ, ਫਸਲ ਨਾ ਹੋਈ, ਬਰਬਾਦੀ ਹੋ ਗਈ, ਤੇ ਮਹਾਰਾਜਾ ਰਣਜੀਤ ਸਿੰਘ ਦੇ ਆਪਣੇ ਭੰਡਾਰੇ ਖੋਲ੍ਹ ਦਿੰਦੇ ਸੀ।
ਹੂੰ ਹੂੰ
ਤੇ ਅੱਜ ਦੇ ਮੁੱਖ ਮੰਤਰੀ ਕਹਿੰਦੇ ਸਾਡਾ ਖਜ਼ਾਨਾ ਖਾਲੀ ਆ।
ਹੂੰ
ਸ਼ੇਰੇ ਪੰਜਾਬ ਦਾ ਤੇ ਖਜ਼ਾਨਾ ਹੀ ਨਹੀਂ ਕਦੀ ਖਾਲੀ ਹੋਇਆ।
ਹੂੰ
ਏਡੀ ਕਿਰਪਾ ਸੀ, ਬਾਹਰ ਉਹ ਫਰਾਂਸ ਦੇ ਆ ਕੇ ਵੱਡੇ ਵੱਡੇ ਜਿਹੜੇ ਅਫਸਰ ਸੀ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨੌਕਰੀਆਂ ਕਰਦੇ ਹੁੰਦੇ ਸੀ ਆ ਕੇ।
ਹੂੰ
ਸੋ ਇਸ ਕਰਕੇ ਇਹ ਗੱਲ ਕੋਰੀ ਝੂਠ ਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਨਾ ਉਹਦੇ ਵਰਗਾ ਰਾਜਾ ਹੋਇਆ। ਮੈਂ ਤਾਂ ਕਹਿੰਦਾ ਅੱਜ ਦੇ ਰਾਜੇ ਉਹਦੀ ਜੁੱਤੀ ਵਰਗੇ ਵੀ ਨਹੀਂ ਹੈਗੇ।
ਹੂੰ ਅੱਛਾ ਬਾਈ, ਤੁਸੀਂ ਬਾਈ ਹੋਰਾਂ ਦੀ ਫੋਟੋ ਪਾਈ ਫੜੀ ਹੋਈ ਹੈ, ਮੁਸੀਬਤ ਜਾਂ ਫਿਰ ਤਕਲੀਫ ਤਾਂ ਨਹੀਂ ਆਉਂਦੀ ਬਾਈ ਕੋਈ? ਕਿਉਂਕਿ ਬਹੁਤੇ ਤੁਰੇ ਫਿਰਦੇ ਨੇ, ਮੇਰੇ ਖਿਆਲ ਨਾਲ ਸੀਆਈਡੀ ਵਾਲੇ ਵੀ ਹੈਗੇ ਨੇ, ਦੂਜੇ ਵੀ ਨੇ, ਤੁਸੀਂ ਨਾਰਾ ਵੀ ਮਾਰਦੇ ਹੋਵੋਗੇ, ਦਿੱਕਤ ਤਾਂ ਨਹੀਂ ਆਉਂਦੀ ਬਾਈ?
ਦਿੱਕਤ ਤਾਂ ਉਹਨਾਂ ਨੂੰ ਆਉਂਦੀ ਹੈ ਜੀ, ਇਹ ਸਰਕਾਰਾਂ ਨੂੰ ਆਉਂਦੀ ਆ, ਜਾਂ ਜਿਹੜੇ ਸੀ I D ਵਾਲੇ ਹੋਣਗੇ, ਜਾਂ ਜਿਹੜੇ ਦੂਜੇ ਤੀਜੇ ਜਿਹੜੇ ਆਪਣਾ ਪਰ- ਆਪਣਾ ਪ੍ਰਸ਼ਾਸਨ ਕਹਿ ਲਓ, ਸਰਕਾਰੀ ਤੰਤਰ ਕਹਿ ਲਓ, ਇਹਨਾਂ ਦੀਆਂ ਫੋਟੋਆਂ ਕਰਕੇ ਤੰਤਰਾਂ ਨੂੰ ਦਿੱਕਤ ਆਉਂਦੀ ਹੈ, ਸਾਨੂੰ ਕਾਹਦੀ ਦਿੱਕਤ ਆਉਣੀ ਹੈ ਜੀ? ਸਾਡੇ ਅੱਗੇ ਤੇ ਜਿਹੜੀਆਂ ਅੜਚਣਾਂ ਆਉਂਦੀਆਂ ਵਾ ਉਹ ਕੋਈ ਵੱਡੀ ਗੱਲ ਨਹੀਂ, ਉਹ ਪਹਿਲੀ ਵਾਰੀ ਨਹੀਂ ਆਈਆਂ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੀ ਆਈਆਂ। ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਦੇ ਸਿੱਖਾਂ ਦੀ ਗੱਲ ਕਰ ਲਈਏ, ਇਹਨਾਂ ਯੋਧਿਆਂ ਦੇ ਕਰਕੇ ਦਿੱਕਤਾਂ ਤੇ ਆਉਣੀਆਂ ਵਾ, ਪਰ ਜਿਹੜੀ ਇਹਨਾਂ ਦੀਆਂ ਤਸਵੀਰਾਂ ਲੱਗੀਆਂ ਕਰਕੇ ਦਿੱਕਤਾਂ ਉਹਨਾਂ ਨੂੰ ਆ ਰਹੀਆਂ ਵੀ ਮੁੱਖ ਮੰਤਰੀ ਇੱਥੋਂ ਮੁੜ ਜਾਂਦਾ ਵਾ, ਉਹ ਕਿੱਡੀ ਵੱਡੀ ਦਿੱਕਤ ਆ ਜੀ। ਅਸੀਂ ਤੇ ਫਿਰ ਜੀ ਇੱਥੇ ਰਹਿ ਰਹੇ ਹਾਂ, ਅਸੀਂ ਤੇ ਰਾਤ ਦੇ ਪਹਿਰੇ ਵੀ ਇੱਥੇ ਹੁੰਦੇ ਆ, ਇਕੱਲੇ ਹੀ ਹੁੰਦੇ ਆ, ਕੋਈ ਨਾਲ ਸਾਡੇ ਸਿਕਿਉਰਿਟੀ ਗਾਰਡ ਨਹੀਂ ਹੁੰਦੇ। ਤੇ ਕਿੱਡੀ ਵੱਡੀ ਦਿੱਕਤ ਹੋਊਗੀ ਵੀ ਨਾਲ ਐਡਾ ਤੰਤਰ, ਐਡੀ ਪੁਲਿਸ ਤੇ ਐਡਾ ਤਾਮਝਾਮ ਤੇ ਐਡੀਆਂ ਏਜੰਸੀਆਂ, ਤੇ ਫਿਰ ਵੀ ਆਪਾਂ ਉੱਥੋਂ ਮੁੜ ਜਾਂਦੇ ਵੀ ਅੱਗੇ ਫੋਟੋਆਂ ਲੱਗੀਆਂ। ਉਹਨਾਂ ਦੀ ਦਿੱਕਤ ਆ ਜੀ, ਸਾਡੀ ਦਿੱਕਤ ਨਹੀਂ।
ਪੰਜਾਬ ਇਸ ਵਕਤ ਪਾਣੀਆਂ ਦੀ ਮਾਰ ਦੇ ਵਿੱਚ ਹੈਗਾ ਹੈ। ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਨੇ ਜਿਸ ਤਰੀਕੇ ਦੀ ਮਾਰ ਪਾਈ ਹੋਈ ਹੈ, ਉਸ ਦੇ ਨਾਲ ਪੰਜਾਬ ਦੇ ਲੋਕ ਤਰਾਹ ਕਰ ਰਹੇ ਨੇ। ਇਹ ਉਹੀ ਪੰਜਾਬ ਹੈ ਜੋ ਕਦੀ ਕਿਸੇ ਵੀ ਥਾਂ ਦੇ ਉੱਪਰ ਜੇਕਰ ਮੁਸੀਬਤ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਭੱਜ ਕੇ ਜਿਹੜਾ ਹੈ ਉਸ ਜਗ੍ਹਾ ਦੇ ਉੱਪਰ ਪਹੁੰਚਦਾ ਹੈ ਤੇ ਉਹਨਾਂ ਦੀ ਸੇਵਾ ਕਰਦਾ ਹੈ। ਪਰ ਅੱਜ ਜਦੋਂ ਪੰਜਾਬ ਦੇ ਉੱਪਰ ਭਾਰ ਪਿਆ, ਪੰਜਾਬ ਦੇ ਉੱਪਰ ਦੁੱਖ ਪਿਆ, ਤੇ ਪੰਜਾਬ ਦੀ ਬਾਂਹ ਫੜਨ ਵਾਲਾ ਕੋਈ ਵੀ ਨਹੀਂ ਹੈਗਾ। ਪੰਜਾਬ ਦੀ ਬਾਂਹ ਕੌਣ ਫੜ ਰਿਹਾ ਇਸ ਵਕਤ? ਪੰਜਾਬ ਦੀ ਬਾਂਹ ਪੰਜਾਬ ਦੇ ਲੋਕ ਹੀ ਫੜਦੇ ਹੋਏ ਨਜ਼ਰ ਆ ਰਹੇ। ਨਾ ਤਾਂ ਸਰਕਾਰ ਅਤੇ ਨਾ ਹੀ ਉਹ ਲੋਕ ਜੋ ਪੰਜਾਬ ਦੀ ਬਹੁਤਾ ਗੱਲ ਕਰਦੇ ਨੇ। ਪਰ ਅੱਜ ਜੋ ਇਸ ਤਰੀਕੇ ਦੀ ਲੋੜ ਪਈ ਹੈ, ਉਸ ਨੂੰ ਦੇਖਦੇ ਹੋਇਆ ਪੰਜਾਬ ਦੇ ਲੋਕ ਜਿਸ ਤਰੀਕੇ ਦੇ ਨਾਲ ਅੱਗੇ ਆਏ ਨੇ ਆਪਣੇ ਪੰਜਾਬੀਆਂ ਦੇ ਲਈ, ਉਸ ਸ਼ਲਾਘਾਯੋਗ ਹੈਗਾ। ਸਭ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਤਸਵੀਰ ਜ਼ਰੂਰ ਦਿਖਾਊਂਗਾ। ਇਹ ਭਾਈ ਅੰਮ੍ਰਿਤਪਾਲ ਹੋਰਾਂ ਦਾ ਕੈਂਪ ਹੈਗਾ ਹੈ, ਆਪਣਾ ਕੈਂਪ ਹੈ, ਜਿਸ ਦੇ ਵਿੱਚ ਹਰੇਕ ਤਰੀਕੇ ਦੀ ਜਿਹੜੀ ਹੈ ਉਹ ਰਾਹਤ ਸਮੱਗਰੀ ਲੋਕਾਂ ਨੂੰ ਜਿਹੜੀ ਹੈ ਉਹ ਮੁਹੱਈਆ ਕਰਾਈ ਜਾਂਦੀ ਹੈ। ਤਾਂ ਇਹ ਪ੍ਰੋਪਰ ਤਰੀਕੇ ਦੇ ਨਾਲ ਤਸਵੀਰ ਜ਼ਰੂਰ ਦੇਖੋ। ਇਹ ਤਸਵੀਰ ਦੇਖ ਕੇ ਤੁਹਾਨੂੰ ਅੰਦਾਜ਼ਾ ਜ਼ਰੂਰ ਲੱਗ ਗਿਆ ਹੋਵੇਗਾ ਕਿ ਕਿਸ ਤਰੀਕੇ ਦੀ ਸੇਵਾ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਪਰ ਹੁੰਦੀ ਹੈ। ਲਗਾਤਾਰ ਸਵਾਲ ਬਹੁਤ ਖੜੇ ਹੁੰਦੇ ਸੀਗੇ ਕਿ ਬਈ ਆਪਣੇ ਲੋਕ ਹੀ ਸਾਥ ਨਹੀਂ ਦਿੰਦੇ, ਪਰ ਜਿਸ ਤਰੀਕੇ ਦਾ ਸਾਥ ਅੱਜ ਮਿਲਿਆ ਹੈ, ਲੋਕ ਇਸ ਚੀਜ਼ ਤੋਂ ਖੁਸ਼ ਨੇ। ਅੰਮ੍ਰਿਤਪਾਲ ਹੋਰਾਂ ਦੇ ਜਿਹੜੇ ਸਮਰਥਕ ਨੇ, ਸਾਥੀ ਨੇ, ਜੋ ਸੇਵਾਦਾਰ ਨੇ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਅਤੇ ਸ਼ੁਰੂਆਤ ਤੋਂ ਹੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਹਾਲਾਤ ਰਹੇ। ਬਈ ਪਹਿਲਾਂ ਤਾਂ ਜ਼ਰੂਰ ਮੈਂ ਇਹ ਹਾਲਾਤ ਜ਼ਰੂਰ ਦੱਸ ਦੱਸਿਓ ਕਿਸ ਤਰੀਕੇ ਦੇ ਹਾਲਾਤ ਰਹੇ ਪਹਿਲੇ ਦਿਨ ਤੋਂ। ਤੁਸੀਂ ਪਹਿਲੇ ਦਿਨ ਤੋਂ ਇਸ ਜਗ੍ਹਾ ਦੇ ਉੱਪਰ ਆਏ ਹੈਗੇ ਹੋ, ਸੇਵਾ ਕਰ ਰਹੇ ਹੋ, ਥੋੜ੍ਹਾ ਜਿਹਾ ਉਹ ਜ਼ਰੂਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ, ਪਹਿਲੇ ਦਿਨ ਤੋਂ ਇੱਥੇ ਜਿਹੜੇ ਹਾਲਾਤ ਆ, ਉਹ ਜੋ ਆਪਾਂ ਅੱਜ ਵੇਖ ਰਹੇ ਆ, ਇਹ ਇਹ ਇਦਾਂ ਦੇ ਹੀ ਹਾਲਾਤ ਪਹਿਲਾਂ ਹੀ ਵੀ ਜਿੱਦਾਂ ਜਿਹੜੇ ਇੱਥੇ ਪਿੰਡਾਂ ਦੇ ਵਿੱਚ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ, ਸਕੂਲਾਂ ਦੇ ਵਿੱਚ ਵੀ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਤੂੜੀਆਂ ਖਰਾਬ ਹੋ ਗਈਆਂ, ਪੱਠੇ ਖਰਾਬ ਹੋ ਗਏ। ਜਿਹੜੇ ਜਿਹੜਾ ਕਿਸਾਨ ਨੇ ਆਪਣਾ ਝੋਨਾ ਲਾਇਆ ਸੀ, ਉਹ ਵੀ ਤਕਰੀਬਨ ਸਾਰਾ ਬਰਬਾਦ ਹੋ ਚੁੱਕਾ। ਕਈਆਂ ਦੀਆਂ ਤੂੜੀਆਂ ਦੇ ਜਿਹੜੇ ਭੁੰਗ ਬਾਹਰ ਲਾਏ ਸੀ, ਉਹ ਵੀ ਰੁੜ ਚੁੱਕੇ ਆ। ਸੋ ਇਸ ਕਰਕੇ ਜਿਹੜੇ ਹਾਲਾਤ ਆ, ਉਹ ਬਹੁਤ ਜ਼ਿਆਦਾ ਇੱਥੇ ਖਤਰਨਾਕ ਹੀ ਆ। ਜਿਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਜਿਉਂ-ਜਿਉਂ ਪਾਣੀ ਸੁੱਕਣਾ ਵਾ, ਇੱਥੇ ਮੱਛੀਆਂ ਨੇ ਮਰਨਾ ਵਾ, ਜਦੋਂ ਝੋਨਾ ਜ- ਜਦੋਂ ਵਿੱਚ ਵਿੱਚ ਸੜਨਾ ਵਾ ਤੇ ਉਹਦੇ ਰਾਹੀਂ ਵੀ ਜਿਹੜੀ ਭੜਾਸ ਹੋਣੀ ਆ, ਉਹਦੇ ਨਾਲ ਕੋਈ ਬਿਮਾਰੀਆਂ ਫੈਲਣ ਦਾ ਵੀ ਇੱਥੇ ਖਤਰਾ। ਸੋ ਇਸ ਕਰਕੇ ਦਿਨੋਂ ਦਿਨ ਜਿਹੜੀਆਂ ਪ੍ਰੋਬਲਮਾਂ ਇੱਥੇ ਵੱਧ ਰਹੀਆਂ ਵਾ। ਮੱਛਰ ਵੀ ਤੁਸੀਂ ਵੇਖ ਹੀ ਸਕਦੇ ਆ ਵੀਡੀਓ ਦੇ ਵਿੱਚ ਜਾਂ ਆਸੇ-ਪਾਸੇ ਵੀ ਮੱਛਰ ਵੀ ਬਹੁਤ ਜ਼ਿਆਦਾ ਵਾ। ਸੋ ਇਸ ਕਰਕੇ ਮੱਛਰ ਦੇ ਨਾਲ ਵੀ ਬਿਮਾਰੀਆਂ ਵੱਧਦੀਆਂ। ਹੋਰ ਭੰਬੱਕੜ ਆ, ਜਿਹੜੇ ਜਿਹੜੇ ਸੱਪ ਆ, ਜਦੋਂ ਪਾਣੀ ਆਉਂਦਾ, ਖੁੱਡਾਂ ਦੇ ਵਿੱਚ ਪਾਣੀ ਪੈਂਦਾ, ਉਹ ਵੀ ਸੱਪ ਨਿਕਲ ਨਿਕਲ ਕੇ ਲੋਕਾਂ ਦੇ ਘਰਾਂ ਨੂੰ ਵੜਦੇ ਆ, ਜਾਂ ਹੋਰ ਵੀ ਆਦ ਕੇ ਸਮੱਸਿਆਵਾਂ ਤਕਰੀਬਨ ਬਹੁਤ ਜ਼ਿਆਦੀਆਂ ਵਾ। ਸਭ ਤੋਂ ਵੱਡੀ ਕਿਸਾਨ ਵਾਸਤੇ ਸਮੱਸਿਆ ਹੁੰਦੀ ਆ ਵੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਦਾ ਬਰਬਾਦ ਹੋ ਜਾਣਾ। ਵੀ ਜਦੋਂ ਆਪਾਂ ਵੇਖਦੇ ਰਹਿਣਾ ਵੇਖਦੇ ਰਹਿਣਾ, ਕਿਸਾਨ ਨੇ ਸੌ ਸੋਚਿਆ ਹੁੰਦਾ ਵੀ ਮੈਂ ਆਪਣੀ ਫਸਲ ਵੇਚ ਕੇ ਕੋਈ ਘਰ ਬਣਾਵਾਂਗਾ, ਚਾਰ ਕੋਠੇ ਪਾਵਾਂਗਾ, ਜਾਂ ਕੋਈ ਇਦਾਂ ਦਾ ਵੀ ਸੌ ਗੱਲਾਂ ਬਾਤਾਂ ਉਹਨੇ ਸੋਚੀਆਂ ਹੁੰਦੀਆਂ ਕਿਸਾਨ ਨੇ, ਪਰ ਉਹ ਇਸ ਟਾਈਮ ਕਿਸਾਨ ਬਿਲਕੁਲ ਬਰਬਾਦ ਹੋ ਚੁੱਕਾ ਵਾ, ਕਿਸਾਨ ਦੀ ਫਸਲ ਬਰਬਾਦ ਹੋ ਚੁੱਕੀ ਆ। ਸੋ ਇਹ ਜਿੱਥੇ ਜਿੱਥੇ ਵੀ ਹੜ੍ਹ ਆਏ, ਚਾਹੇ ਬਾਊਪੁਰ ਦੇ ਸੋਲਾਂ ਪਿੰਡ ਆ ਜਾਂ ਦੂਜੇ ਤੀਜੇ ਜਿੱਥੇ ਵੀ ਹੜ੍ਹ ਆਏ, ਹੁਣ ਤਕਰੀਬਨ ਜਿਹੜਾ ਆਲੀ ਵਾਲਾ ਬੰਨ੍ਹ ਟੁੱਟ ਗਿਆ, ਉਹਦੀ ਮਾਰ ਹੇਠ ਵੀ ਦੱਸਿਆ ਜਾ ਰਿਹਾ ਵੀ ਪੰਦਰਾਂ ਤੋਂ ਵੀਹ ਪਿੰਡ ਹੈਗੇ ਆ। ਸੋ ਇਸ ਕਰਕੇ ਇਹ ਤੇ ਇਲਾਕਾ ਦਿਨੋਂ ਦਿਨ ਪ੍ਰਭਾਵ ਵੀ ਇਹਦੇ ਉੱਪਰ ਵੀ ਅ, ਪਾਣੀ ਜਿਨ- ਦਿਨੋਂ ਦਿਨ ਵੱਧ ਰਿਹਾ ਵਾ ਤੇ ਉਹਦੇ ਕਾਰਨ ਕਰਕੇ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਵਾ, ਉਹ ਵੀ ਬਹੁਤ ਜ਼ਿਆਦਾ ਵੱਧ ਰਹੀਆਂ ਵਾ।
ਅੱਛਾ, ਮੈਂ ਬਾਈ ਸਿੱਧਾ ਸਵਾਲ ਪੁੱਛੂੰਗਾ, ਕੀ ਕਰਨ ਆਏ ਹੋ ਬਾਈ ਤੁਸੀਂ ਇੱਥੇ?
ਅਸੀਂ ਇੱਥੇ ਇਹਨਾਂ ਲੋਕਾਂ ਦੀ ਬਾਂਹ ਫੜਨ ਆਏ ਆ। ਸਾਡੇ ਤੋਂ ਵੇਖੇ ਨਹੀਂ ਜਾਂਦੇ ਲੋਕ, ਜਿਹੜੇ ਸਾਡੇ ਲੋਕ ਅੱਜ ਤੰਗ ਹੋ ਰਹੇ ਆ ਜਾਂ ਸਾਡੇ ਲੋਕ ਅੱਜ ਦੁਖੀ ਆ, ਵੀ ਅਸੀਂ ਉਹਨਾਂ ਦੀ ਬਾਂਹ ਫੜਨ ਵਾਸਤੇ
ਇਹ ਤਾਂ ਕੰਮ ਬਈ ਸਰਕਾਰਾਂ ਦਾ ਹੈ, ਤੁਸੀਂ ਕਿਉਂ ਕਰ ਰਹੇ ਹੋ?
ਨਹੀਂ ਦੇਖੋ, ਸਰਕਾਰਾਂ ਤੇ ਮੇਰੇ ਹਿਸਾਬ ਦੇ ਨਾਲ ਕਿਤੇ ਬੌੜਦੀਆਂ ਨਹੀਂ, ਬਾਅਦ ਦੇ ਵਿੱਚ ਲਾਰੇ ਬਥੇਰੇ ਲਾਉਂਦੀਆਂ ਸਰਕਾਰਾਂ ਵੀ ਐਂ ਕਰ ਦਿਆਂਗੇ, ਇਉਂ ਕਰ ਦਿਆਂਗੇ, ਪਰ ਸਰਕਾਰਾਂ ਨਹੀਂ ਬੌੜਦੀਆਂ। ਸੋ ਇਸ ਕਰਕੇ ਸਰਕਾਰਾਂ ਅੱਜ ਹੈ, ਕੱਲ ਨਹੀਂ ਹੋਣਗੀਆਂ, ਕੱਲ ਹੋਣਗੀਆਂ, ਪਰਸੋਂ ਨਹੀਂ ਹੋਣਗੀਆਂ। ਸੋ ਇਸ ਕਰਕੇ ਜਿਹੜਾ ਪੰਥ ਹੈ ਨਾ, ਪੰਥ ਜੁਗੋ ਜੁਗ ਅਟਲ ਹੈ ਤੇ ਪੰਥ ਹਮੇਸ਼ਾ ਜਿੱਥੇ ਬਿਪਤਾ ਪੈਂਦੀ ਆ, ਜਿੱਥੇ ਸੰਕਟ ਆਉਂਦਾ ਵਾ ਜਾਂ ਮਾੜਾ ਸਮਾਂ ਆਉਂਦਾ, ਪੰਥ ਉੱਥੇ ਖੜਦਾ ਆ। ਪਹਿਲਾਂ ਵੀ ਖੜਦਾ ਆ ਤੇ ਹੁਣ ਵੀ ਆ ਕੇ ਇਹ ਪੰਥ ਖੜਿਆ। ਅਸੀਂ ਜਿਸ ਦਿਨ ਪਹਿਲਾਂ ਇੱਥੇ ਆਪਣਾ ਇਹ ਕੈਂਪ ਲਾਇਆ ਸੀ, ਤੁਹਾਡਾ ਆਪਣਾ ਕੈਂਪ, ਸਭ ਤੋਂ ਪਹਿਲਾਂ ਅਸੀਂ ਨਿਸ਼ਾਨ ਸਾਹਿਬ ਦੋ ਲਾਏ, ਇੱਕ ਨੀਲਾ ਲਾਇਆ ਸੀ ਤੇ ਇੱਕ ਪੀਲਾ ਨਿਸ਼ਾਨ ਸਾਹਿਬ। ਉਹਦਾ ਕਾਰਨ ਵੀ ਇਹ ਸੀ ਨਿਸ਼ਾਨ ਸਾਹਿਬ ਲਾਉਣ ਦਾ, ਕਿਉਂਕਿ ਅਸੀਂ ਜਦੋਂ ਵੀ ਕੋਈ ਮੋਰਚਾ ਲੜਦੇ ਆ, ਕੋਈ ਜੰਗ ਲੜਦੇ ਆ, ਕੋਈ ਬਿਪਤਾਵਾ ਦੇ ਵਿੱਚ ਲੜਦੇ ਆ, ਅਸੀਂ ਨਿਸ਼ਾਨ ਸਾਹਿਬ ਹੇਠ ਹੀ ਲੜਦੇ ਆ। ਸੋ ਇਸ ਕਰਕੇ ਸਾਡਾ ਨਿਸ਼ਾਨ ਸਾਹਿਬ ਅਸੀਂ ਲਾਏ ਹੋਏ ਆ, ਜਿੱਥੇ ਕੋਈ ਸਰਕਾਰ ਦੇ ਇੱਥੇ ਝੰਡੇ ਨਹੀਂ ਆਏ, ਸਰਕਾਰ ਦੇ ਡੰਡੇ ਨਹੀਂ ਆਏ, ਇੱਥੇ ਕੇਵਲ ਖਾਲਸਾ ਪੰਥ ਦੇ ਡੰਡੇ ਦੇ ਝੰਡੇ ਝੂਲ ਰਹੇ ਆ ਤੇ ਉਹਨਾਂ ਡੰਡਿਆਂ ਦੇ ਝੰਡਿਆਂ ਦੇ ਥੱਲੇ ਮਤਲਬ ਇਹ ਸੇਵਾਵਾਂ ਜਿਹੜੀਆਂ ਸਾਡੀਆਂ ਚੱਲ ਰਹੀਆਂ ਤੇ ਗੁਰੂ ਮਹਾਰਾਜ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਇਹ ਸੇਵਾਵਾਂ ਲੈ ਰਹੇ ਆ।
ਅੱਛਾ ਬਈ, ਲੋਕ ਕਹਿੰਦੇ ਵੀ ਜਦੋਂ ਭਾਰਤ ਦੇ ਵਿੱਚ ਕਿਸੇ ਵੀ ਥਾਂ ਦੇ ਉੱਪਰ ਜਦੋਂ ਮੁਸੀਬਤ ਆਉਂਦੀ ਹੈ ਤੇ ਪੰਜਾਬੀ ਭੱਜ ਕੇ ਪਹਿਲਾਂ ਜਿਹੜਾ ਹੈਗਾ ਉਹ ਸਭ ਤੋਂ ਅੱਗੇ ਹੁੰਦਾ ਹੈ, ਪਰ ਜਦੋਂ ਪੰਜਾਬ ਦੇ ਉੱਪਰ ਮੁਸੀਬਤ ਆਈ ਤੇ ਫਿਰ ਆਏ ਲੋਕ ਸੇਵਾ ਕਰਨ ਦੇ ਲਈ, ਮਦਦ ਕਰਨ ਲਈ?
ਨਹੀਂ ਨਹੀਂ, ਪੰਜਾਬੀਆਂ ਵਾਸਤੇ ਕਿੰਨੇ ਆਉਣਾ? ਕਦੀ ਕਦੀ ਰਾਜਿਆਂ ਵਾਸਤੇ ਵੀ ਨੌਕਰ ਮਦਦ ਕਰ ਸਕਦੇ ਆ, ਰਾਜੇ ਦੀ ਮਦਦ ਕਰ ਸਕਦੇ ਆ ਨੌਕਰਾਂ ਦੀ, ਨੌਕਰ ਰਾਜੇ ਦੀ ਮਦਦ ਨਹੀਂ ਕਰਦਾ।
ਹੂੰ
ਪੰਜਾਬ ਰਾਜਾ ਵਾ ਤੇ ਹੋਰ ਜਿੰਨੇ ਵੀ ਇੰਡੀਆ ਦੇ ਸੂਬੇ ਸਾਡੇ ਨੌਕਰ ਆ ਪੰਜਾਬ ਦੇ।
ਹੂੰ ਹੂੰ
ਸੋ ਇਸ ਕਰਕੇ ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ, ਅਸੀਂ ਨੌਕਰਾਂ ਕੋਲੋਂ ਆਸ ਵੀ ਨਹੀਂ ਰੱਖਦੇ, ਸਾਨੂੰ ਨਹੀਂ ਲੋੜ ਨੌਕਰਾਂ ਦੀ।
ਹੂੰ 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 ਹੂੰ
ਅਸੀਂ ਰਾਜੇ ਆ, ਅਸੀਂ ਰਾਜੇ ਆ ਤੇ ਰਾਜਿਆਂ ਨੂੰ ਕਾਹਦੀ ਲੋੜ? ਅਸੀਂ ਆਪ ਸਾਡੇ ਭਰਾਵਾਂ ਨਾਲ ਖੜੇ ਆ ਯਾਰ, ਕਿੱਡੀ ਕੁ ਗੱਲ ਆ ਕਿਤੇ।
ਹੂੰ
ਅਸੀਂ ਕਿਸੇ ਅੱਗੇ ਪੁਕਾਰ ਨਹੀਂ ਕਰਦੇ, ਕੋਈ ਬਿਹਾਰ ਦਾ, ਕੋਈ ਯੂਪੀ ਦਾ, ਕੋਈ ਐਮਪੀ ਦਾ, ਕਿਸੇ ਅੱਗੇ ਪੁਕਾਰ ਨਹੀਂ ਕਰਦੇ।
ਹੂੰ
ਹਾਂ, ਸਾਡੇ ਭਰਾ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਬੈਠੇ ਆ, ਉਹ ਸਾਡੇ ਨਾਲ ਆ, ਉਹਨਾਂ ਦੇ ਸਾਨੂੰ ਫੋਨ ਵੀ ਆ ਰਹੇ ਆ, ਹਮਦਰਦੀ ਦੇ ਫੋਨ ਆ ਰਹੇ ਆ, ਤੇ ਉਹ ਵੀ ਆਪਣੇ ਪਿੰਡਾਂ ਦੇ ਵਿੱਚ ਇੱਥੇ ਸਨੇਹ ਲਾ ਕੇ ਸਾਡੇ ਕੋਲ ਇੱਥੇ ਸਾਰਾ ਸਮਾਨ ਮੁਹੱਈਆ ਕਰਵਾ ਰਹੇ ਆ।
ਹੂੰ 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 ਹੂੰ
ਸੋ ਇਸ ਕਰਕੇ ਪੰਜਾਬ ਰਾਜਾ, ਪੰਜਾਬ ਨੂੰ ਕਿਸੇ ਦੂਜੇ ਦੀ ਪਰਵਾਹ ਨਹੀਂ, ਕੋਈ ਆਵੇ ਚਾਹੇ ਨਾ ਆਵੇ, ਅਸੀਂ ਖੜਨ ਵਾਲੇ ਹੈਗੇ। ਪੰਜਾਬੀ ਪੰਜਾਬੀ ਕੌਮ ਕਿਤੇ ਇੱਥੇ ਖਤਮ ਹੋ ਗਈ ਹੈ?
ਹੂੰ
ਅਸੀਂ ਜਿੰਨਾ ਚਿਰ ਖੜੇ ਆ ਆਪਣੇ ਭਰਾਵਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਜਿੱਥੋਂ ਵੀ ਤੱਕ ਅਸੀਂ ਸਾਥ ਦੇਵਾਂਗੇ, ਪੂਰਾ ਡਟ ਕੇ ਸਾਥ ਦੇਵਾਂਗੇ।
ਲੋਕ ਕਹਿੰਦੇ ਵੀ ਇਹ ਤਾਂ ਦੋ ਪਰਸੈਂਟ ਨੇ ਪੰਜਾਬੀ ਸਿੱਖ ਜਿਹੜੇ ਨੇ, ਦੋ ਪਰਸੈਂਟ ਨੇ, ਇਹਨਾਂ ਦੀ ਕਿਸ ਗੱਲੋਂ ਮਦਦ ਕਰਨ ਦੇ ਲਈ ਆਈਏ? ਇਹ ਕਹਿੰਦੇ ਵੀ ਆਪ ਹੀ ਅਸੀਂ ਕਰ ਲਾਂਗੇ। ਫਿਰ ਇਹ ਸਵਾਲ ਮਤਲਬ ਕਿਸ ਜਗ੍ਹਾ ਦੇ ਉੱਪਰ ਢੁੱਕ ਜਾਂਦਾ ਹੈ ਜਦੋਂ ਇਦਾਂ ਦੀ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ ਬਈ?
ਹੂੰ ਹੂੰ ਵੇਖੋ, ਜਿਹੜੀ ਦੋ ਪਰਸੈਂਟ ਕੌਮ ਆ ਨਾ, ਇਹ ਤੇ ਵੇਖੋ ਜਿਹੜਾ ਜੰਗਲ ਦੇ ਵਿੱਚ ਸ਼ੇਰ ਥੋੜੇ ਹੀ ਹੁੰਦੇ ਆ।
ਹੂੰ
ਜੰਗਲ ਦੇ ਵਿੱਚ ਜੇ ਸ਼ੇਰ ਹੀ ਤੁਰੇ ਫਿਰਨ ਵਾਧੂ ਤੇ ਫਿਰ ਸ਼ੇਰ ਦੀ ਅਹਿਮੀਅਤ ਘਟ ਜਾਂਦੀ ਹੈ।
ਹੂੰ
ਸੋ ਇਸ ਕਰਕੇ ਸਾਡੀ ਕੌਮ ਸ਼ੇਰਾਂ ਵਾਲੀ ਆ। ਅਸੀਂ ਭਾਵੇਂ ਦੋ ਪਰਸੈਂਟ ਆ, ਪਰ ਪੂਰੀ ਦੁਨੀਆ ਤੇ ਸਾਡਾ ਰਾਜ ਆ, ਪੂਰੀ ਦੁਨੀਆ ਤੇ ਸਿੱਖ ਬੈਠਾ ਵਾ, ਜਿੱਥੇ ਵੀ ਬੈਠਾ ਸਿੱਖ ਦੀ ਜੈ ਜੈਕਾਰ ਆ, ਸਿੱਖ ਦੀ ਮਹਿਮਾ ਹੁੰਦੀ ਹੈ, ਸਿੱਖ ਨੂੰ ਲੋਕ ਸਲਾਉਂਦੇ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਗੁਰੂ ਮਹਾਰਾਜ ਦਾ ਚਲਾਇਆ ਹੋਇਆ ਪੰਥ ਹੈ, ਗੁਰੂ ਮਹਾਰਾਜ ਦਾ ਚਲਾਇਆ ਹੋਇਆ ਸਿਧਾਂਤ ਆ, ਤੇ ਉਸ ਸਿਧਾਂਤ ਮੁਤਾਬਕ ਹੀ ਅਸੀਂ ਇਹ ਕਾਰਜ ਕਰ ਰਹੇ ਹਾਂ।
ਹੂੰ
ਸੋ ਦੋ ਪਰਸੈਂਟ ਉਹ ਸਾਡੀ ਸੋਚ ਨਹੀਂ ਹੋ ਸਕਦੀ ਆ, ਪਰ ਪਾਤਸ਼ਾਹ ਜੀ ਕਹਿੰਦੇ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ।
ਹੂੰ
ਅਸੀਂ ਤੇ ਅਸੀਂ ਤੇ ਵੱਡੀਆਂ ਵੱਡੀਆਂ ਜੰਗਾਂ ਵੀਹ ਵੀਹ ਜਾਣੇ ਲੜ ਗਏ, ਸਾਡੇ ਤੇ ਚਾਲੀ ਸੂਰਮੇ ਚਮਕੌਰ ਦੀ ਜਦੋਂ ਜੰਗ ਹੁੰਦੀ ਆ, ਚਮਕੌਰ ਦੀ ਜੰਗ ਦੇ ਵਿੱਚ ਦਸ ਲੱਖ ਦੇ ਨਾਲ ਮੱਥਾ ਲਾ ਗਏ।
ਹੂੰ ਹੂੰ
ਸੋ ਇਸ ਕਰਕੇ ਅਸੀਂ ਭਾਵੇਂ ਦੋ ਪਰਸੈਂਟ ਆ, ਪਰ ਪੂਰੀ ਦੁਨੀਆ ਤੇ ਇਸ ਟਾਈਮ ਸਿੱਖਾਂ ਦੇ ਨਿਸ਼ਾਨ ਸਾਹਿਬ ਝੂਲ ਰਹੇ ਆ, ਜੈ ਜੈਕਾਰ ਹੋ ਰਹੀ ਹੈ।
ਹੂੰ
ਇੱਕ ਪਾਸੇ ਆਸਟ੍ਰੇਲੀਆ ਦਾ ਝੰਡਾ ਲੱਗਾ ਹੋਵੇ, ਇੱਕ ਪਾਸੇ ਇੰਡੀਆ ਦਾ ਝੰਡਾ ਲੱਗਾ ਹੋਵੇ, ਅਮਰੀਕਾ ਦਾ ਲੱਗਾ ਹੋਵੇ, ਕੈਨੇਡਾ ਦਾ ਝੰਡਾ ਲੱਗਾ ਹੋਵੇ, ਕਿਸੇ ਵੀ ਦੇਸ਼ ਦਾ ਝੰਡਾ ਲੱਗਾ ਹੋਵੇ, ਦੁਨੀਆ ਦੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਝੰਡਾ ਲੱਗਾ ਹੋਵੇ, ਉਹਨਾਂ ਝੰਡਿਆਂ ਥੱਲਿਓਂ ਕਿਸੇ ਨੂੰ ਬੁਰਕੀ ਦੀ ਆਸ ਨਹੀਂ ਹੁੰਦੀ। ਤੇ ਜਿੱਥੇ ਨਿਸ਼ਾਨ ਸਾਹਿਬ ਝੂਲਦਾ ਹੋਵੇ, ਉੱਥੇ ਲੋਕ ਵੇਖ ਕੇ ਜਾਂਦੇ ਵੀ ਇੱਥੇ ਰਹਿਣ ਵਾਸਤੇ ਟਿਕਾਣਾ ਮਿਲ ਸਕਦਾ, ਖਾਣ ਵਾਸਤੇ ਰੋਟੀ ਮਿਲ ਸਕਦੀ ਆ, ਪਹਿਨਣ ਵਾਸਤੇ ਕੱਪੜਾ ਮਿਲ ਸਕਦਾ, ਵਰਤਣ ਵਾਸਤੇ ਧਨ ਮਿਲ ਸਕਦਾ।
ਹੂੰ
ਸੋ ਇਸ ਕਰਕੇ ਇਹ ਨਿਸ਼ਾਨ ਸਾਹਿਬ ਦੀ ਅਹਿਮੀਅਤ ਆ।
ਹੂੰ
ਸਾਨੂੰ ਕਿਸੇ ਪਾਰਟੀ ਦੇ, ਕਿਸੇ ਦੇਸ਼ ਦੇ ਰਾਜੇ ਦੇ ਝੰਡੇ ਦੀ ਫਿਕਰ ਨਹੀਂ ਆ। ਸਾਡਾ ਨਿਸ਼ਾਨ ਸਾਹਿਬ ਜਿੰਨਾ ਚਿਰ ਝੂਲਦਾ ਨਾ, ਓਨਾ ਚਿਰ ਸਾਨੂੰ ਕੋਈ ਨਹੀਂ ਮਾਰ ਸਕਦਾ, ਕੋਈ ਝੁਕਾ ਨਹੀਂ ਸਕਦਾ, ਅਸੀਂ ਡੋਲ ਨਹੀਂ ਸਕਦੇ, ਓਨਾ ਚਿਰ ਅਸੀਂ ਚੜ੍ਹਦੀ ਕਲਾ ਦੇ ਵਿੱਚ ਆ।
ਅੱਛਾ, ਬਾਈ ਹੋਰਾਂ ਦੇ ਨਾਲ ਜ਼ਰੂਰ ਗੱਲ ਕਰਾਂਗੇ। ਬਾਈ, ਕੁਝ ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਬਹੁਤ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਸੀ, ਵਾਇਰਲ ਕਾਫੀ ਹੋਈ, ਕਿ ਬਈ ਅੜਿੱਕਾ ਕਦੋਂ ਪਾਲੇ ਇਹ ਤੁਸੀਂ?
ਅਸੀਂ ਨਹੀਂ ਜੀ ਅੜਿੱਕਾ ਤੇ ਦੇਖੋ ਜੀ ਇਹ ਸਰਕਾਰਾਂ ਪਾਉਂਦੀਆਂ ਵਾ।
ਹੂੰ।
ਆਪਾਂ ਤੇ ਜਦੋਂ ਕਹਿੰਦੇ ਹੁੰਦੇ ਆ ਵੀ ਅੜਿੱਕੇ ਤੇ ਅਸੀਂ ਅੜਿੱਕੇ ਅਸੀਂ ਪਾਉਣੇ ਆ, ਇਹ ਸਰਕਾਰਾਂ ਦਾ ਕੰਮ ਸੀ। ਵੇਖੋ ਸਾਡੇ ਤੋਂ ਰੋਂਦੇ ਹੋਏ ਕਿਸਾਨ ਨਹੀਂ ਵੇਖੇ ਜਾਂਦੇ। ਆਂਦੇ ਜਦੋਂ ਕਿਸਾਨ ਆਪਣੀ ਫਸਲ ਪਾਲਦਾ ਨਾ, ਪੁੱਤਾਂ ਦੀ ਤਰ੍ਹਾਂ ਪਾਲਦਾ ਹੈ, ਤੇ ਅੱਜ ਉਹ ਪੁੱਤ ਉਹਦਾ ਪਾਣੀ ਦੇ ਥੱਲੇ ਨੱਪਿਆ ਹੋਇਆ ਵਾ।
ਹੂੰ। ਹੂੰ।
ਇੱਥੇ ਕਿਸਾਨ ਰੋਜ਼ ਨਿਗਾਹ ਮਾਰਦੇ ਥੱਲੇ ਗੰਦੇ ਪਾਣੀ ਨੂੰ, ਦਰਿਆ ਦੇ ਪਾਣੀ ਨੂੰ, ਵੀ ਸ਼ਾਇਦ ਸਾਨੂੰ ਆਪਣੇ ਪੁੱਤ ਦੇ ਦਰਸ਼ਨ ਹੋ ਜਾਣ, ਵੀ ਸਾਡੀ ਫਸਲ ਦੇ ਦਰਸ਼ਨ ਹੋ ਜਾਣ, ਤੇ ਸਾਡੇ ਤੋਂ ਕਿਸਾਨ ਦੇਖੇ ਨਹੀਂ ਜਾਂਦੇ।
ਹੂੰ। ਹੂੰ।
ਅਸੀਂ ਆ ਕੇ ਉਹਨਾਂ ਕਿਸਾਨਾਂ ਦੀ ਮਦਦ ਕਰਨ ਆਏ ਆ, ਅਸੀਂ ਆ ਕੇ ਉਹਨਾਂ ਭੁੱਖੇ ਮਰਦੇ ਪਸ਼ੂਆਂ ਨੂੰ ਰਾਸ਼ਨ ਵੰਡਣ ਆਏ ਆ ਜਾਂ ਉਹਨਾਂ ਤੱਕ ਚਾਰਾ ਪਹੁੰਚਾਉਣ ਆਏ ਆ। ਅਸੀਂ ਲੋਕਾਂ ਦੇ ਜਿਹੜੇ ਪਾਣੀ 'ਚ ਘਰ ਡੁੱਬੇ ਆ ਉਹਨਾਂ ਦੀਆਂ ਰਸੋਈਆਂ ਤੱਕ ਰਾਸ਼ਨ ਪਹੁੰਚਾਉਣ ਆਏ ਆ। ਤੇ ਇਹ ਜਿਹੜਾ ਇਹ ਸਰਕਾਰਾਂ ਅੜਿੱਕਾ ਬਣਦੀਆਂ ਵੀ ਇਹਨਾਂ ਨੇ ਰਾਸ਼ਨ ਹੀ ਰੋਕ ਲਿਆ ਪਤੰਦਰਾਂ ਨੇ, ਕੋਲੋਂ ਦੇਣਾ ਤਾਂ ਕੀ, ਕੋਲੋਂ ਸੇਵਾ ਤਾਂ ਕੀ ਕਰਨੀ, ਜਿਹੜੇ ਆਏ ਸੀ ਉੱਥੇ ਟਰਾਲੇ ਭਰ ਕੇ, ਟਰੱਕ ਭਰ ਕੇ, ਉਹੀ ਰੋਕ ਕੇ ਬਹਿ ਗਏ। ਸੋ ਉਹਦੇ ਕਰਕੇ ਅੜਿੱਕੇ ਇਹ ਬਣਦੇ ਆ। ਕਦੀ ਸਿੱਖ ਵੀ ਅੜਿੱਕਾ ਬਣਿਆ? ਸਿੱਖ ਦੇ ਹਮੇਸ਼ਾ ਆ ਕੇ ਬਾਂਹ ਫੜਦਾ, ਸਿੱਖ ਹਮੇਸ਼ਾ ਆ ਕੇ ਨਾਲ ਖੜਦਾ, ਸਿੱਖ ਅੜਿੱਕਾ ਨਹੀਂ ਬਣਦੇ, ਅੜਿੱਕੇ ਤੋੜਦੇ ਜ਼ਰੂਰ ਆ ਸਿੱਖ ਜੀ।
ਹੂੰ। ਅੱਛਾ ਬਾਈ, ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੇ ਦੀ ਫੋਟੋ ਫੜੀ ਹੋਈ ਹੈ, ਵੀ ਦਿੱਕਤ ਤਾਂ ਨਹੀਂ ਆਉਂਦੀ ਇਹਨਾਂ ਦੀ ਫੋਟੋ ਫੜਨ ਵੇਲੇ, ਕਿਉਂਕਿ ਸਰਕਾਰ ਦੇ ਨੁਮਾਇੰਦੇ ਬਹੁਤ ਘੁੰਮਦੇ ਪਏ ਨੇ?
ਦਿੱਕਤ ਆ ਵੀ ਜਾਵੇ, ਖੜੇ ਆ, ਫਿਰ ਕਿਹੜੀ ਗੱਲ ਆ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਪਹਿਲਾਂ ਖੜੇ ਆ, ਜਦੋਂ ਐਨ ਐਸ ਏ ਵਾਲਾ ਦੌਰ ਚੱਲਿਆ, ਜਦੋਂ ਘਰਾਂ 'ਚ ਪੁਲਿਸ ਦੇ ਛਾਪੇ ਆਏ, ਭਾਰਤ ਦੀ ਹਰੇਕ ਏਜੰਸੀ ਨੇ ਸਾਡੀ ਪੁੱਛ ਪੜਤਾਲ ਕੀਤੀ ਵੀ ਇਹ ਬੰਦੇ ਕਿੱਥੋਂ ਉੱਠ ਕੇ ਭਾਈ ਸਾਹਿਬ ਦਾ ਸਾਥ ਦੇ ਰਹੇ ਆ।
ਹੂੰ। ਹੂੰ।
ਅਸੀਂ ਉਦੋਂ ਨਹੀਂ ਅਸੀਂ ਉਦੋਂ ਨਹੀਂ ਡੋਲੇ ਜਦੋਂ ਸਰਕਾਰ ਨੇ ਸਾਡੇ ਉੱਪਰ ਪਰਚੇ ਪਾਏ, ਸਾਡੇ ਨੌਜਵਾਨ ਜੇਲ੍ਹਾਂ ਦੇ ਅੰਦਰ ਸੁੱਟੇ, ਅਸੀਂ ਘਰੋਂ ਬੇਘਰ ਛੇ ਮਹੀਨੇ ਰਹੇ, ਮੈਂ ਤੇ ਰਜਿੰਦਰ ਸਿੰਘ, ਅਸੀਂ ਉਦੋਂ ਨਹੀਂ ਡੋਲੇ, ਅਸੀਂ ਹੁਣ ਡੋਲ ਜਾਂਗੇ? ਅਸੀਂ ਡੋਲਦੇ ਨਹੀਂ। ਜਿਹਦੇ ਨਾਲ ਖੜੇ ਆ ਤੇ ਖੜੇ ਆ, ਦਿਲੋਂ ਖੜੇ ਆ।
ਹੂੰ।
ਸਾਡੇ ਅੰਦਰ ਭਾਈ ਅੰਮ੍ਰਿਤਪਾਲ ਸਿੰਘ, ਬਾਈ ਦੀਪ ਸਿੱਧੂ ਦੇ ਨਾਲ ਜਦੋਂ ਆਪਣਾ ਮੋਰਚਾ ਚੱਲਿਆ, ਉਦੋਂ ਦੀ ਸਾਡੀ ਸਾਂਝ ਸੀ, ਤੇ ਇਸ ਕਰਕੇ ਅੱਜ ਵੀ ਅਸੀਂ ਇਹ ਨੌਜਵਾਨ ਸਰੀਰ ਕਰਕੇ ਦੁਨੀਆ ਤੋਂ ਚਲ ਗਿਆ, ਜਿੰਨਾ ਚਿਰ ਜਿਉਂਦੇ ਆ ਇਹਨਾਂ ਨੌਜਵਾਨਾਂ ਨੂੰ, ਮਤਲਬ ਇਹਨਾਂ ਦੀ ਆਵਾਜ਼ ਨਹੀਂ।
ਹੂੰ।
ਅਸੀਂ ਇਹ ਕਹਿੰਦੇ ਸੀ ਨਾ ਉਦੋਂ ਵੀ ਦੀਪ ਸਿੱਧੂ ਭੱਜ ਗਿਆ, ਜਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਦੌਰ ਚੱਲਿਆ, ਅੰਮ੍ਰਿਤਪਾਲ ਸਿੰਘ ਭੱਜ ਗਿਆ, ਤੇ ਖੜ ਗਏ ਦੋਵੇਂ ਆ ਗਏ ਇੱਥੇ, ਅੰਮ੍ਰਿਤਪਾਲ ਵੀ ਖੜਿਆ ਤੇ ਇੱਥੇ ਦੀਪ ਸਿੱਧੂ ਵੀ ਖੜਿਆ, ਦੂਜੇ ਕਿੱਥੇ ਅੱਜ?
ਹੂੰ। ਹੂੰ।
ਵਿਖਾਓ ਆ, ਇੱਧਰਲੇ ਪਾਸਿਓਂ ਲੈ ਜਾਓ ਤੇ ਉੱਧਰਲੇ ਪਾਸੇ ਤੱਕ ਲੈ ਜਾਓ ਜਿੱਥੇ ਪਾਣੀ ਆ, ਜੇ ਹੈਗਾ ਕੋਈ ਤੇ ਵਿਖਾ ਦਿਓ।
ਹੂੰ।
ਆਹ ਤੇ ਦੋਵੇਂ ਖੜੇ ਆ, ਇਹ ਤੇ ਮਰਦ ਆ ਨਾ, ਇਹ ਦੋਵੇਂ ਖੜੇ ਆ ਤੇ ਇਹਨਾਂ ਨੂੰ ਖਿਲਾਰਿਆ ਅਸੀਂ।
ਹੂੰ। ਹੂੰ।
ਜਿੰਨਾ ਚਿਰ ਮਹਾਰਾਜ ਦੀ ਕਿਰਪਾ ਸਿਰ ਤੇ ਮਿਹਰ ਭਰਿਆ ਹੱਥ ਆ, ਅਸੀਂ ਇਹਨਾਂ ਨੌਜਵਾਨਾਂ ਦੇ ਨਾਲ, ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਤੇ ਮਹਾਰਾਜ ਕਿਰਪਾ ਕਰੇ ਜਲਦੀ ਤੋਂ ਜਲਦੀ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਰਿਹਾ ਵੀ ਪੰਥ ਕਰਵਾਊਗਾ ਤਕੜੇ ਹੋ ਕੇ।
ਹੂੰ।
ਸੋ ਸੱਚੇ ਸਤਿਗੁਰੂ ਜੀ ਨੇ ਇਹ ਕਿਰਪਾ ਕਰਨੀ। ਸੋ ਇਸ ਕਰਕੇ ਤਸਵੀਰਾਂ ਵਾਸਤੇ ਪ੍ਰੋਬਲਮਾਂ ਆ ਸਕਦੀਆਂ, ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ, ਸੱਚ ਦਾ ਸਾਥ ਦੇ ਰਹੇ ਹਾਂ, ਤੇ ਜੋ ਸੱਚ ਦਾ ਰਾਹ ਹੀ ਇਦਾਂ ਦਾ ਹੁੰਦਾ।
ਅੱਛਾ, ਲੋਕ ਬੜੇ ਕਈ ਨੇ ਸਵਾਲ ਬਹੁਤ ਚੱਕਦੇ ਨੇ, ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣੀ ਜਦੋਂ ਆਇਆ ਸੀਗਾ ਉਦੋਂ ਕਹਿੰਦਾ ਸੀ ਕਿ ਵੀ ਮੈਂ ਪੰਜਾਬ ਦੇ ਲੋਕਾਂ ਦੀ ਸੇਵਾ ਕਰੂੰਗਾ, ਜਾਂ ਫਿਰ ਜੋ ਚੀਜ਼ਾਂ ਕਹੀਆਂ ਗਈਆਂ ਸੀਗੀਆਂ।
ਉਹ ਜਿੱਤੇ ਵੀ ਹਲਕਾ ਖਡੂਰ ਸਾਹਿਬ ਤੋਂ, ਪਰ ਲੋਕ ਬਹੁਤ ਬਹੁਤੇ ਖੁਸ਼ ਨਹੀਂ। ਉਹ ਕਹਿੰਦੇ ਵੀ ਅਸੀਂ ਐਮਪੀ ਬਣਾ ਕੇ ਵੀ ਜਿਹੜਾ ਹੈ ਉਹ ਪਰੇਸ਼ਾਨ ਆ, ਦਿੱਕਤਾਂ ਦੇ ਵਿੱਚ ਆ, ਕਿਉਂਕਿ ਸਾਡੇ ਨਾ ਤਾਂ ਕੋਈ ਕੰਮ ਹੁੰਦਾ ਤੇ ਜੇ ਕੰਮ ਕਰਾਉਣ ਜਾਈਏ ਤੇ ਲੋਕ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੋਂ ਕੰਮ ਕਰਾ ਲਿਓ। ਫਿਰ ਇਹ ਜਦੋਂ ਖਾਲਸਾ ਤੋਂ ਕੰਮ ਕਰਾ ਲਿਓ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹਾਂਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ। ਵੇਖੋ ਹੁਣ ਕੰਮ ਤੇ ਅਸੀਂ ਮੇਰੇ ਹਿਸਾਬ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਤੋਂ ਬਿਨਾਂ ਹੀ ਵੇਖੋ ਆਹ ਕਿੱਡਾ ਵੱਡਾ ਜਿਹੜਾ ਕਾਰਜ ਅਸੀਂ ਵੀ ਕੀਤਾ ਵਾ, ਜਿਹੜਾ ਸਿਰ ਸਿਰ ਕੀਤਾ। ਤੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਹਿਲੀ ਗੱਲ ਤੇ ਇਹ ਛੱਡ ਨਹੀਂ ਰਹੇ।
ਹੂੰ
ਵੇਖੋ ਇੰਡੀਆ ਦੇ ਇਤਿਹਾਸ ਦੇ ਵਿੱਚ ਜੇ ਤੀਜੇ ਸਾਲ ਤੀਜੇ ਤਿੰਨ ਸਾਲ ਦੀ ਕਿਸੇ ਤੇ ਐਨ ਐਸ ਏ ਲੱਗੀ ਆ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਆ।
ਹੂੰ
ਪਝੱਤਰ ਸਾਲ ਹੋ ਗਏ ਸੰਵਿਧਾਨ ਬਣੇ ਨੂੰ, ਕਾਨੂੰਨ ਬਣੇ ਨੂੰ।
ਹੂੰ
ਐਨ ਐਸ ਏ ਕਾਨੂੰਨ ਉੱਨੀ ਸੌ ਅੱਸੀ ਦਾ ਐਕਟ ਆਏ, ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਆਏ।
ਬਿਲਕੁਲ ਹੂੰ
ਨੈਸ਼ਨਲ ਸਿਕਿਉਰਿਟੀ ਐਕਟ ਅਜੇ ਤੱਕ ਅਜੇ ਤੱਕ ਜਦੋਂ ਦਾ ਉੱਨੀ ਸੌ ਅੱਸੀ ਦਾ ਬਣਿਆ, ਵੱਧ ਤੋਂ ਵੱਧ ਕਿਸੇ ਦੇ ਉੱਪਰ ਦੋ ਸਾਲ ਲੱਗਾ, ਉਹ ਵੀ ਸਿੱਖਾਂ ਦੇ ਜਵਾਕਾਂ ਦੇ ਲੱਗਾ ਉਹ।
ਹੂੰ
ਤੇ ਜੇਕਰ ਕਿਸੇ ਤੇ ਤਿੰਨ ਸਾਲ ਇਹ ਐਕਟ ਲੱਗਾ ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਆ। ਵੈਸੇ ਇਹ ਐਕਟ ਦੀ ਵੈਲਿਊ ਹੁੰਦੀ ਹੈ ਇੱਕ ਸਾਲ, ਤਿੰਨ ਸਾਲ ਲੱਗਦਾ।
ਹੂੰ
ਅਸੀਂ ਤੇ ਮਤਲਬ ਇਹ ਦੇਸ਼ ਦੇ ਵਿੱਚ ਸਾਨੂੰ ਇੱਕ ਵੱਖਰੀ ਨਿਗਾਹ ਦੇ ਨਾਲ ਵੇਖਿਆ ਜਾਂਦਾ, ਸਾਨੂੰ ਇੱਕ ਕਲੋਨੀ ਵਾਂਗ ਟਰੀਟ ਕੀਤਾ ਜਾਂਦਾ।
ਅੱਛਾ।
ਹਾਂ, ਇੱਕ ਕਲੋਨੀ ਆਪਾਂ ਕਹਿੰਦੇ ਨਾ ਵੀ ਜਿੱਦਾਂ ਇੱਕ ਸ਼ਹਿਰ ਹੋਵੇ ਤੇ ਸ਼ਹਿਰ ਦੀ ਸੁਣੀ ਜਾਵੇ ਤੇ ਕਲੋਨੀ ਕਹਿੰਦੇ ਉੱਜੜ ਜੂ ਤੇ ਉੱਜੜ ਜੇ ਫਿਰ ਕਿੱਡੀ ਗੱਲ। ਸੋ ਇਸ ਕਰਕੇ ਪੰਜਾਬ ਨੂੰ ਤੇ ਕਲੋਨੀ ਵਾਂਗ ਟਰੀਟ ਕੀਤਾ ਜਾਂਦਾ।
ਹੂੰ ਹੂੰ
ਸੋ ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਗੱਲ ਕਹਿੰਦੇ ਹਾਂ ਵੀ ਜੇਕਰ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਐਮਪੀ ਬਣਾਇਆ ਨਾ, ਵੱਡਾ ਯੋਗਦਾਨ ਸੀ ਪੰਜਾਬ ਦੇ ਲੋਕਾਂ ਦਾ, ਪੂਰੇ ਵਰਲਡ ਦੇ ਵਿੱਚ ਵੱਸਦੇ ਸਿੱਖਾਂ ਦਾ, ਪੰਥ ਦਾ ਬਹੁਤ ਵੱਡਾ ਯੋਗਦਾਨ ਸੀ।
ਹੂੰ
ਅਸੀਂ ਉਹਨਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਕਾਰਜ ਤੁਹਾਡੇ ਅਜੇ ਵੀ ਅਸੀਂ ਕਿਤੇ ਅੜਨ ਨਹੀਂ ਦਿੰਦੇ। ਅਸੀਂ ਅਜੇ ਸਰਕਾਰੀ ਦਰਬਾਰੇ, ਥਾਣੀਆਂ, ਕਚਹਿਰੀਆਂ 'ਚ ਜਾਂ ਕਿਤੇ ਵੀ ਕੋਈ ਆ ਹੁਣ ਹੜ੍ਹਾਂ ਦੀ ਪ੍ਰੋਬਲਮ ਆ ਰਹੀ ਆ, ਹਰੇਕ ਜਗ੍ਹਾ ਅਸੀਂ ਖੜ੍ਹੇ ਹਾਂ ਪੰਜਾਬ ਦੇ ਲੋਕਾਂ ਦੇ ਨਾਲ। ਸੋ ਇਸ ਕਰਕੇ ਸਭ ਤੋਂ ਵੱਡੀ ਅਸੀਂ ਲੋਕਾਂ ਅੱਗੇ ਇਹੋ ਬੇਨਤੀ ਕਰਦੇ ਹਾਂ ਵੀ ਜਿੱਥੇ ਕੋਈ ਤੁਹਾਨੂੰ ਲੱਗਦਾ ਵੀ ਆਪਣੇ ਨਾਲ ਧੱਕਾ ਹੋ ਰਿਹਾ, ਕੋਈ ਖੜ੍ਹਦਾ ਨਹੀਂ ਆ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਹੂੰ
ਜਥੇਬੰਦੀ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਆਪਣੇ ਪੈਰ ਅਜਮਾ ਚੁੱਕੀ ਆ।
ਹੂੰ
ਪੂਰੇ ਪੰਜਾਬ ਦੇ ਵਿੱਚ ਸਾਡੇ ਜਥੇ ਵੱਖੋ ਵੱਖਰੇ ਜਿੰਨੇ ਵੀ ਜ਼ਿਲ੍ਹੇ ਆ, ਜਿੰਨੇ ਵੀ ਪੰਜਾਬ ਦੇ ਬਲਾਕ ਆ, ਇਹਨਾਂ ਸਾਰੇ ਬਲਾਕਾਂ ਦੇ ਵਿੱਚ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਆਪਣੀ ਜਥੇਬੰਦੀ ਬਣੀ ਹੋਈ ਆ।
ਹੂੰ
ਤੁਸੀਂ ਸੰਪਰਕ ਕਰ ਸਕਦੇ ਆ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਆ। ਤੇ ਦੂਜੀ ਗੱਲ ਵੀ ਜਿਹੜੇ ਕਹਿੰਦੇ ਵੀ ਆਹ ਕਾਰਜ ਨਹੀਂ ਹੋ ਰਿਹਾ ਜਾਂ ਉਹ ਕਾਰਜ ਨਹੀਂ ਰਿਹਾ, ਉਹ 'ਚ ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਕਸੂਰ ਨਹੀਂ ਆ। ਉਹ 'ਚ ਨਾ ਕੋਈ ਤੁਹਾਡਾ ਸੰਗਤਾਂ ਦਾ ਕਸੂਰ ਆ, ਉਹ 'ਚ ਕਸੂਰ ਆ ਸਰਕਾਰਾਂ ਦਾ, ਸੈਂਟਰ ਦਾ, ਇੰਡੀਅਨ ਸਟੇਟ ਦਾ, ਪੰਜਾਬ ਗੌਰਮੈਂਟ ਦਾ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਛੱਡ ਨਹੀਂ ਰਹੇ। ਦੂਸਰੇ ਨੰਬਰ 'ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਐਮ ਪੀ ਫੰਡ ਆ, ਕਰੋੜਾਂ ਰੁਪਈਏ ਦੇ ਜਿਹੜੇ ਫੰਡ ਆ, ਉਹ ਜਿਹੜੀ ਸੈਂਟਰ ਗੌਰਮੈਂਟ ਆ ਉਹ ਰਿਲੀਜ਼ ਨਹੀਂ ਕਰ ਰਹੀ।
ਹੂੰ ਹੂੰ
ਉਹਦੇ 'ਚ ਹੁਣ ਸਾਡਾ ਕੀ ਕਸੂਰ ਆ? ਉਹ 'ਚ ਤੇ ਕਸੂਰ ਆ ਸੈਂਟਰ ਗੌਰਮੈਂਟ ਦਾ, ਜਿਹੜੀ ਇਹ ਸ਼ਰੇਆਮ ਸਿੱਖਾਂ ਦੇ ਪੁੱਤਾਂ ਦੇ ਨਾਲ, ਸਿੱਖਾਂ ਦੇ ਐਮਪੀਆਂ ਦੇ ਨਾਲ ਧੱਕਾ ਕਰ ਰਹੀ ਆ ਜੀ।
ਹੂੰ ਬਸ ਮੇਰੇ ਬਾਈ ਦੋ ਕੁ ਆਖਰੀ ਸਵਾਲ ਨੇ। ਤੁਸੀਂ ਹੋਰ ਵੀ ਮੇਰੇ ਖਿਆਲ ਨਾਲ ਸ਼ਹੀਦ ਹੈਗੇ ਨੇ ਅਤੇ ਉਸ ਤੋਂ ਲਹਿਦਾ ਤੁਸੀਂ ਹੋਰ ਬਹੁਤ ਮਹਾਨ ਸ਼ਖਸੀਅਤਾਂ ਨੇ, ਸਾਰਿਆਂ ਦੀ ਫੋਟੋ ਲਾਈਆਂ ਨੇ। ਭਗਵੰਤ ਸਿੰਘ ਮਾਨ ਹੋਰੀ ਮੇਰੇ ਖਿਆਲ ਨਾਲ ਅੱਜ ਆਏ ਸੀਗੇ, ਮੇਰੇ ਕੁਝ ਦਿਨ ਪਹਿਲਾਂ ਆਏ ਸੀਗੇ।
ਆ ਪਰਸੋਂ ਆਏ, ਪਰਸੋਂ ਚੌਥ।
ਹਾਂ, ਤੇ ਇੱਥੋਂ ਇਹ ਇੱਧਰ ਆਏ ਸੀਗੇ ਬਈ, ਇਹ ਦੇਖ ਕੇ ਗਏ ਆ ਫੋਟੋਆਂ, ਤੁਹਾਨੂੰ ਦੇਖ ਕੇ ਗਏ ਹੈਗੇ ਸਾਰਾ ਕੁਝ?
ਵੇਖੋ, ਭਗਵੰਤ ਸਿੰਘ ਮਾਨ ਇੱਥੇ ਇੱਕ ਬੈਰੀਕੇਡ ਲਾਏ ਸੀ ਜਿੱਥੇ ਸਾਡੀ ਆ ਗੱਡੀ ਖੜੀ ਆ ਨਾ, ਇੱਧਰਲੇ ਪਾਸੇ ਬੈਰੀਕੇਡ ਲਾਏ ਸੀ ਤੇ ਉਹ ਪੁਲ ਦੇ ਉੱਪਰੋਂ ਪਰਾਂ ਪਰਾਂ ਹੀ ਚਲ ਗਏ।
ਹੂੰ।
ਸ਼ਾਇਦ ਉਹਨਾਂ ਦੇ ਕੋਈ ਉਹਨਾਂ ਨੇ ਪਹਿਲਾਂ ਉਹਨਾਂ ਦੀ ਟੀਮ ਨੇ ਸਰਵੇ ਕੀਤਾ ਹੋਊਗਾ ਵੀ ਅਗਲੇ ਪਾਸੇ ਦੇ ਸੰਤ ਜਰਨੈਲ ਸਿੰਘ ਉਹਨਾਂ ਦੀ ਤਸਵੀਰ ਲੱਗੀ, ਉੱਧਰ ਨਾ ਚੱਲ ਜਿਓ, ਅਗਲੇ ਪਾਸੇ ਦੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਤਸਵੀਰ ਲੱਗੀ, ਕਿਤੇ ਉੱਧਰ ਨਾ ਚੱਲ ਜਿਓ।
ਹੂੰ। ਹੂੰ। ਪਸੰਦ ਨਹੀਂ ਕਰਦੇ ਬਈ ਇਹ ਇਹ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ?
ਤੇ ਕੌਣ ਪਸੰਦ ਕਰੂਗਾ? ਉਹ ਭਾਈ ਦਿਲਾਵਰ ਸਿੰਘ ਦੀ ਤਸਵੀਰ ਲੱਗੀ ਜਿਹਨੇ ਬੇਅੰਤਾ ਬੁੱਚੜ ਚਿਥੜੇ ਚਿਥੜੇ ਕਰਤਾ ਸੀ, ਉਹਨਾਂ ਨੂੰ ਕੌਣ ਪਸੰਦ ਕਰੂਗਾ ਯਾਰ?
ਹੂੰ।
ਬੇਅੰਤੇ ਬੁੱਚੜ ਟੂ ਉਹਨਾਂ ਨੂੰ ਪਸੰਦ ਕਰਨਗੇ?
ਹੂੰ।
ਇਹ ਹੋ ਹੀ ਨਹੀਂ ਸਕਦਾ।
ਹੂੰ।
ਜਿਨ੍ਹਾਂ ਨੇ ਬੇਅੰਤੇ ਬੁੱਚੜ ਦੇ ਚਿਥੜੇ ਚਿਥੜੇ ਉਡਾ ਤੇ, ਉਹਨਾਂ ਨੂੰ ਪਸੰਦ ਕੌਣ ਕਰੂਗਾ?
ਹੂੰ।
ਇਹ ਕਿ ਉਹ ਉੱਥੋਂ ਹੀ ਪਛਾਉ ਹੀ ਮੁੜ ਗਏ। ਚਲੋ ਉਹਨੇ ਵਾਅਦਾ ਕੀਤਾ ਵੀ ਮੈਂ ਉਹ ਵੀ ਇਹਨਾਂ ਨੂੰ ਦਊਂਗਾ ਜਿਹੜਾ ਮੁਆ ਮੁਆਵਜ਼ਾ ਬਣਦਾ ਵਾ, ਤੇ ਪਰ ਮੇਰੇ ਹਿਸਾਬ ਦੇ ਨਾਲ ਅਸੀਂ ਇੱਥੋਂ ਦੇ ਲੋਕਾਂ ਦੀ ਆਵਾਜ਼ ਲੈ ਕੇ ਤੇ ਅਪੀਲ ਕਰਦੇ ਹਾਂ ਵੀ ਜੇਕਰ ਤੁਸੀਂ ਕੁਝ ਦੇਣਾ ਹੀ ਆ ਨਾ ਇਹਨਾਂ ਨੂੰ, ਮਜ਼ਬੂਤ ਬੰਨ੍ਹ ਦੇ ਦਿਓ।
ਮੁਆਵਜ਼ਾ ਦਊਂਗਾ। ਹੂੰ। ਹੂੰ। ਹੂੰ।
ਮਜ਼ਬੂਤ ਬੰਨ੍ਹ ਜੇਕਰ ਤੁਸੀਂ ਬੰਨ੍ਹ ਦੋਗੇ ਤੇ ਆਏ ਸਾਲ ਲੋਕ ਸੜਕਾਂ 'ਤੇ ਤਾਂ ਨਾ ਆਉਣਗੇ।
ਹੂੰ, ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਪੰਜਾਬ ਦੇ ਵਿੱਚ ਚੱਲ ਰਿਹਾ ਹੈ। ਆਖਰੀ ਸਵਾਲ ਮੇਰਾ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਚੱਲ ਰਿਹਾ ਹੈ ਤੇ ਰਾਜ ਭਾਗ ਬੜਾ ਸੁਖਾਲਾ ਹੈ ਤੇ ਸੋਹਣਾ ਹੈਗਾ ਹੈ।
ਨਹੀਂ, ਇਹ ਤੇ ਕੋਰਾ ਝੂਠ ਆ। ਪੰਜਾਬ ਦੇ ਲੋਕਾਂ ਕੋਲੋਂ ਪੁੱਛ ਲੈਣਾ ਚਾਹੀਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਤੇ ਇੱਦਾਂ ਦਾ ਇਨਸਾਨ ਸੀ ਵੀ ਕੋਈ ਬੇਗਾਨੇ ਇਲਾਕੇ ਦੇ ਵਿੱਚ ਪੰਜਾਬ ਦੇਸ਼ ਤੋਂ ਬਾਹਰ ਵੀ ਕਿਤੇ ਆਫਤ ਆਈ ਹੁੰਦੀ ਤੇ ਤੇ ਮਹਾਰਾਜਾ ਰਣਜੀਤ ਸਿੰਘ ਆਪਣੇ ਭੰਡਾਰੇ ਖੋਲ੍ਹ ਦਿੰਦਾ ਖਜ਼ਾਨੇ ਵੀ ਅਨਾਜ ਲੈ ਜਾਓ ਜੀ, ਜੋ ਵੀ ਤੁਹਾਨੂੰ ਵੱਜਦਾ ਵੀ ਜਦੋਂ ਵੀ ਕੋਈ ਆਫਤ ਆਉਣੀ, ਕਿਤੇ ਸੋਕਾ ਪੈ ਗਿਆ, ਮੀਂਹ ਨਾ ਪਏ, ਫਸਲ ਨਾ ਹੋਈ, ਬਰਬਾਦੀ ਹੋ ਗਈ, ਤੇ ਮਹਾਰਾਜਾ ਰਣਜੀਤ ਸਿੰਘ ਦੇ ਆਪਣੇ ਭੰਡਾਰੇ ਖੋਲ੍ਹ ਦਿੰਦੇ ਸੀ।
ਹੂੰ। ਹੂੰ।
ਤੇ ਅੱਜ ਦੇ ਮੁੱਖ ਮੰਤਰੀ ਕਹਿੰਦੇ ਸਾਡਾ ਖਜ਼ਾਨਾ ਖਾਲੀ ਆ।
ਹੂੰ।
ਸ਼ੇਰੇ ਪੰਜਾਬ ਦਾ ਤੇ ਖਜ਼ਾਨਾ ਹੀ ਨਹੀਂ ਕਦੀ ਖਾਲੀ ਹੋਇਆ।
ਹੂੰ।
ਏਡੀ ਕਿਰਪਾ ਸੀ, ਬਾਹਰ ਉਹ ਫਰਾਂਸ ਦੇ ਆ ਕੇ ਵੱਡੇ ਵੱਡੇ ਜਿਹੜੇ ਅਫਸਰ ਸੀ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਨੌਕਰੀਆਂ ਕਰਦੇ ਹੁੰਦੇ ਸੀ ਆ ਕੇ।
ਹੂੰ।
ਸੋ ਇਸ ਕਰਕੇ ਇਹ ਗੱਲ ਕੋਰੀ ਝੂਠ ਆ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜਾ ਨਾ ਉਹਦੇ ਵਰਗਾ ਰਾਜਾ ਹੋਇਆ। ਮੈਂ ਤਾਂ ਕਹਿੰਦਾ ਅੱਜ ਦੇ ਰਾਜੇ ਉਹਦੀ ਜੁੱਤੀ ਵਰਗੇ ਵੀ ਨਹੀਂ ਹੈਗੇ।
ਹੂੰ।
ਸ਼ੇਰੇ ਪੰਜਾਬ ਇੱਦਾਂ ਦਾ ਬੰਦਾ ਸੀ, ਤੁਸੀਂ ਹਿਸਾਬ ਲਾ ਲਓ ਵੀ ਸ਼ੇਰੇ ਪੰਜਾਬ ਆਮ ਹੀ ਇੱਦਾਂ ਦੁਨੀਆ ਦੇ ਵਿੱਚ ਭੇਸ ਬਦਲ ਕੇ ਵਿਚਰਦਾ ਹੁੰਦਾ ਸੀ।
ਹੂੰ।
ਉਹਨੂੰ ਕਿਸੇ ਨੇ ਵੀ ਕੋਈ ਸਵਾਲ ਜਵਾਬ ਪੁੱਛ ਲੈਣਾ ਤੇ ਉਹਨਾਂ ਗੱਲਾਂ ਦਾ ਜਵਾਬ ਦੇਣਾ, ਕਿਸੇ ਨੇ ਕੁਝ ਵੀ ਮੰਗ ਲੈਣਾ ਤੇ ਉਹ ਚੀਜ਼ ਉੱਦਾਂ ਹੀ ਦੇ ਦੇਣੀ। ਇੱਕ ਵਾਰੀ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਮੈਂ ਤੁਹਾਨੂੰ ਦੱਸਦਾ ਵੀ ਉਹ ਰਾਜ ਕਿੱਦਾਂ ਦਾ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾ ਤੁਰਿਆ ਜਾ ਰਿਹਾ ਤੇ ਕਿਸੇ ਦੀ ਨਾ ਰੋਣ ਦੀ ਆਵਾਜ਼ ਆਉਂਦੀ ਆ ਜੰਗਲ ਦੇ ਵਿੱਚੋਂ, ਤੇ ਉਹ ਸਿਪਾਹੀਆਂ ਨੂੰ ਭੇਜਿਆ ਵੀ ਇਹ ਕੀ ਚੱਕਰ, ਕੌਣ ਰੋਣ ਦਿਆ।
ਹੂੰ। ਹੂੰ।
ਉਹਨਾਂ ਨੇ ਬੁਲਾਇਆ ਤੇ ਉਹ ਨਾ ਕੋਈ ਮੌਲਵੀ ਸੀ ਮਸਜਿਦ ਦਾ, ਮਸਜਿਦ ਦਾ ਕੋਈ ਮੌਲਵੀ ਸੀ।
ਹੂੰ। ਹੂੰ।
ਉਹ ਜਦੋਂ ਵੇਖਿਆ ਵੀ ਮੌਲਵੀ ਰੋਣ ਦਿਆ, ਕਾਰਨ ਕਾਰਨ ਪੁੱਛਿਆ। ਸ਼ੇਰੇ ਪੰਜਾਬ ਕਹਿੰਦਾ ਵੀ ਦੱਸੋ ਮੌਲਵੀ ਸਾਹਿਬ ਕਾਹਦੇ ਵਾਸਤੇ ਰੋਂਦੇ ਆ? ਤੇ ਮੌਲਵੀ ਕਹਿੰਦਾ ਵੀ ਸ਼ੇਰੇ ਪੰਜਾਬ ਵੇਖੋ, ਮੈਂ ਤੇ ਸੁਣਿਆ ਸੀ ਵੀ ਜੇਕਰ ਕਿਸੇ ਸਾਡੇ ਮੁਸਲਮਾਨ ਭਰਾ ਦਾ ਰਾਜ ਹੁੰਦਾ ਨਾ ਇੱਥੇ, ਤੇ ਸਾਡੀ ਅਸੀਂ ਮੈਂ ਨਾ ਹੱਥ ਦੇ ਨਾਲ ਆਪਣੀ ਕੁਰਾਨ ਸ਼ਰੀਫ ਲਿਖੀ ਆ, ਕੁਰਾਨ ਸ਼ਰੀਫ ਹੱਥ ਦੇ ਨਾਲ ਲਿਖੀ ਆ ਤੇ ਬੜੀ ਮਿਹਨਤ ਦੇ ਨਾਲ ਲਿਖੀ ਆ, ਤੇ ਮੈਨੂੰ ਇਹਦਾ ਮੁੱਲ ਮਿਲ ਜਾਣਾ ਸੀ।
ਹੂੰ। ਹੂੰ। ਹੂੰ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਵੀ ਜਿੰਨਾ ਵੀ ਤੈਨੂੰ ਦੌਲਤ ਸ਼ੋਹਰਤ ਚਾਹੀਦੀ, ਜਿੰਨੀਆਂ ਵੀ ਸੋਨੇ ਦੀਆਂ ਮੋਹਰਾਂ ਚਾਹੀਦੀਆਂ, ਤੂੰ ਲੈ ਜਾ।
ਹੂੰ। ਹੂੰ।
ਇੱਕ ਮੁਸਲਮਾਨ ਦੀ ਕੁਰਾਨ ਦਾ ਇੰਨਾ ਵੱਡਾ ਮੁੱਲ ਸ਼ੇਰੇ ਪੰਜਾਬ ਨੇ ਪਾ ਦਿੱਤਾ ਹੈ ਵੀ ਜੋ ਵੀ ਤੈਨੂੰ ਖਜ਼ਾਨਾ ਭਾਵੇਂ ਲੁਟਾ ਦਾਂਗੇ ਤੇਰੇ ਤੋਂ।
ਹੂੰ। ਹੂੰ।
ਐਦਾਂ ਦਾ ਸੀ ਸ਼ੇਰੇ ਪੰਜਾਬ, ਉਹਦੇ ਵਾਸਤੇ ਸਾਰੇ ਬਰਾਬਰ ਸੀ ਸਾਰੇ ਦਾ।
ਹੂੰ।
ਅੱਜ ਦਾ ਕਾਨੂੰਨ, ਅੱਜ ਦਾ ਕਾਨੂੰਨ ਬੰਦੀ ਸਿੰਘਾਂ ਨੂੰ ਛੱਡ ਨਹੀਂ ਰਿਹਾ ਤੇ ਉਹ ਜਿਹੜਾ ਰਾਮ ਰਹੀਮ ਬਲਾਤਕਾਰੀ ਉਹਨੂੰ ਛੱਡ ਦਿੰਦਾ। ਸੋ ਇਸ ਕਰਕੇ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਵਿਤਕਰਾ ਕੋਈ ਨਹੀਂ ਸੀ, ਸਾਰਿਆਂ ਨੂੰ ਬਰਾਬਰਤਾ ਦੇ ਨਾਲ ਵੇਖਿਆ ਜਾਂਦਾ ਸੀ।
ਹੂੰ। ਅੱਛਾ ਬਾਈ, ਤੁਸੀਂ ਅ, ਬਾਈ ਹੋਰਾਂ ਦੀ ਫੋਟੋ ਪਾਈ ਫੜੀ ਹੋਈ ਹੈ, ਮੁਸੀਬਤ ਜਾਂ ਫਿਰ ਤਕਲੀਫ ਤਾਂ ਨਹੀਂ ਆਉਂਦੀ ਬਾਈ ਕੋਈ? ਕਿਉਂਕਿ ਬਹੁਤੇ ਤੁਰੇ ਫਿਰਦੇ ਨੇ, ਮੇਰੇ ਖਿਆਲ ਨਾਲ ਸੀਆਈਡੀ ਵਾਲੇ ਵੀ ਹੈਗੇ ਨੇ, ਦੂਜੇ ਵੀ ਨੇ, ਤੁਸੀਂ ਨਾਰਾ ਵੀ ਮਾਰਦੇ ਹੋਵੋਗੇ, ਦਿੱਕਤ ਤਾਂ ਨਹੀਂ ਆਉਂਦੀ ਬਾਈ?
ਦਿੱਕਤ ਤਾਂ ਉਹਨਾਂ ਨੂੰ ਆਉਂਦੀ ਹੈ ਜੀ, ਇਹ ਸਰਕਾਰਾਂ ਨੂੰ ਆਉਂਦੀ ਆ, ਜਾਂ ਜਿਹੜੇ ਸੀ I D ਵਾਲੇ ਹੋਣਗੇ ਜਾਂ ਜਿਹੜੇ ਦੂਜੇ ਤੀਜੇ ਜਿਹੜੇ ਆਪਣਾ ਪਰ- ਆਪਣਾ ਪ੍ਰਸ਼ਾਸਨ ਕਹਿ ਲਓ, ਸਰਕਾਰੀ ਤੰਤਰ ਕਹਿ ਲਓ, ਇਹਨਾਂ ਦੀਆਂ ਫੋਟੋਆਂ ਕਰਕੇ ਤੰਤਰਾਂ ਨੂੰ ਦਿੱਕਤ ਆਉਂਦੀ ਹੈ। ਸਾਨੂੰ ਕਾਹਦੀ ਦਿੱਕਤ ਆਉਣੀ ਹੈ ਜੀ? ਸਾਡੇ ਅੱਗੇ ਤੇ ਜਿਹੜੀਆਂ ਅੜਚਣਾਂ ਆਉਂਦੀਆਂ ਵਾ ਉਹ ਕੋਈ ਵੱਡੀ ਗੱਲ ਨਹੀਂ, ਉਹ ਪਹਿਲੀ ਵਾਰੀ ਨਹੀਂ ਆਈਆਂ, ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੀ ਆਈਆਂ। ਆਪਾਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਅਠਾਰ੍ਹਵੀਂ ਸਦੀ ਤੱਕ ਦੇ ਸਿੱਖਾਂ ਦੀ ਗੱਲ ਕਰ ਲਈਏ, ਇਹਨਾਂ ਯੋਧਿਆਂ ਦੇ ਕਰਕੇ ਦਿੱਕਤਾਂ ਤੇ ਆਉਣੀਆਂ ਵਾ, ਪਰ ਜਿਹੜੀ ਇਹਨਾਂ ਦੀਆਂ ਤਸਵੀਰਾਂ ਲੱਗੀਆਂ ਕਰਕੇ ਦਿੱਕਤਾਂ ਉਹਨਾਂ ਨੂੰ ਆ ਰਹੀਆਂ ਵੀ ਮੁੱਖ ਮੰਤਰੀ ਇੱਥੋਂ ਮੁੜ ਜਾਂਦਾ ਵਾ, ਉਹ ਕਿੱਡੀ ਵੱਡੀ ਦਿੱਕਤ ਆ ਜੀ। ਅਸੀਂ ਤੇ ਫਿਰ ਆ ਜੀ ਇੱਥੇ ਰਹਿ ਰਹੇ, ਅਸੀਂ ਤੇ ਰਾਤ ਦੇ ਪਹਿਰੇ ਵੀ ਇੱਥੇ ਹੁੰਦੇ, ਇਕੱਲੇ ਹੀ ਹੁੰਦੇ, ਕੋਈ ਨਾਲ ਸਾਡੇ ਸਿਕਿਉਰਿਟੀ ਗਾਰਡ ਨਹੀਂ ਹੁੰਦੇ। ਤੇ ਕਿੱਡੀ ਵੱਡੀ ਦਿੱਕਤ ਹੋਊਗੀ ਵੀ ਨਾਲ ਐਡਾ ਤੰਤਰ, ਐਡੀ ਪੁਲਿਸ ਤੇ ਐਡਾ ਤਾਮਝਾਮ ਤੇ ਐਡੀਆਂ ਏਜੰਸੀਆਂ, ਤੇ ਫਿਰ ਵੀ ਆਪਾਂ ਉੱਥੋਂ ਮੁੜ ਜੰਨੇ ਵੀ ਅੱਗੇ ਫੋਟੋਆਂ ਲੱਗੀਆਂ। ਉਹਨਾਂ ਦੀ ਦਿੱਕਤ ਆ ਜੀ, ਸਾਡੀ ਦਿੱਕਤ ਨਹੀਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਅ, ਬਾਈ ਹੋਰੀ ਨੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਆਪਣਾ ਕੈਂਪ ਲਗਾਇਆ ਹੋਇਆ ਹੈ ਤੇ ਇਸ ਕੈਂਪ ਦੇ ਵੱਲੋਂ ਹਰੇਕ ਤਰੀਕੇ ਦੀ ਰਸਦ ਜਿਹੜੀ ਹੈ ਉਹ ਹੜ੍ਹ ਪੀੜਤਾਂ ਤੱਕ ਜਿਹੜੀ ਹੈ ਉਹ ਪਹੁੰਚਾਈ ਜਾ ਰਹੀ ਹੈ।